ਲਾਈਵ ਦਾ ਹੈ ਨਹੀਂ।
ਦੇਖੋ ਕੱਢ ਕੇ ਚੈੱਕ ਕਰ। ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸੋ ਦੋਸਤੋ, ਲਾਈਵ ਹੋਏ ਆ ਤੁਹਾਡੇ ਨਾਲ ਦੋ ਕੁ ਮਿੰਟ, ਤਿੰਨ ਕੁ ਮਿੰਟ ਜਿਹੜਾ ਲਾਈਵ ਹੋਏ ਆ ਦੋਸਤੋ, ਕੁਝ ਕੁ ਜ਼ਰੂਰੀ ਗੱਲਾਂ ਕਰਾਂਗੇ। Nili ਰਾਵੀ ਦੀਆਂ ਝੋਟੀਆਂ ਤੇ ਕੱਟੀਆਂ ਜਿਹੜੀਆਂ ਦੋਸਤੋ ਵਿਕਾਊ ਨੇ। ਪਿੰਡ ਅਕਾਲੀਆਂ ਦੇ ਵਿੱਚ ਖੜੇ ਆ ਦੋਸਤੋ, ਬਾਈ ਅਮਨਦੀਪ ਢਿੱਲੋਂ ਦੇ ਘਰ, ਤੇ ਤਹਿਸੀਲ ਜਿਹੜੀ ਆ ਦੋਸਤੋ ਧਰਮਕੋਟ ਲੱਗਦੀ ਇਸ ਪਿੰਡ ਨੂੰ, ਜ਼ਿਲ੍ਹਾ ਮੋਗਾ ਲੱਗਦਾ ਹੈ ਜੀ। ਤੇ ਨੰਬਰ ਜਿਹੜੇ ਬਿਲਕੁਲ ਸਕਰੀਨ ਤੇ ਚੱਲ ਰਹੇ ਆ ਚੁਰਾਸੀ ਦੋ ਸੌ ਛਿਹੱਤਰ ਇਕਤਾਲੀ ਜ਼ੀਰੋ ਤੀਹ, ਤੇ ਤੁਸੀਂ ਸੰਪਰਕ ਕਰਕੇ ਦੋਸਤੋ Nili ਰਾਵੀ ਦੀਆਂ ਕੱਟੀਆਂ ਤੇ ਝੋਟੀਆਂ ਜਿਹੜੀਆਂ ਖਰੀਦ ਸਕਦੇ ਹੋ। ਠੀਕ ਆ, ਤੇ ਗੱਲਬਾਤ ਆਪਾਂ ਜਿੰਨੀ ਵੀ ਹੋ ਸਕਦਾ ਦੋਸਤੋ ਸ਼ਾਰਟਲੀ ਕਰਾਂਗੇ। ਠੀਕ ਆ, ਤੇ ਟੇਢੇ ਕੱਟ ਦੇ ਵਿੱਚ ਵੀ ਝੋਟੀ ਹੈਗੀ ਆ ਦੋਸਤੋ ਅਵੇਲੇਬਲ ਇਸ ਘਰੇ, ਤੇ ਕੱਟੀ ਵੀ ਹੈਗੀ ਆ, ਤਕਰੀਬਨ ਕੋਈ ਡੇਢ ਕੁ ਸਾਲ, ਕੋਈ ਸਾਲ ਤੋਂ ਉੱਪਰ ਜਿਹੜੀ ਪਲੱਸ ਜਿਹੜੀ ਦੋਸਤੋ ਉਮਰ ਹੈਗੀ ਆ ਕੱਟੀ ਦੀ। ਤੇ ਨਾਰਮਲੀ ਜਿਹੜੀਆਂ ਦੋਸਤੋ ਤੁਹਾਨੂੰ ਕੱਟੀਆਂ ਝੋਟੀਆਂ ਬੱਚੇ ਹੈਗੇ ਛੋਟੇ Nili ਰਾਵੀ ਦੇ ਕਾਫ ਹੋ ਗਏ ਆ, ਮੋਹਰਾ ਦੇ ਕਾਫ ਹੋ ਗਏ ਆ, ਉਹ ਤੁਹਾਨੂੰ ਅਸਲ ਦੇ ਵਿੱਚ ਦੋਸਤੋ ਇਸ ਘਰੋਂ ਦੇਖਣ ਦੇ ਵਿੱਚ ਮਿਲਦੇ ਰਹਿੰਦੇ ਆ। ਤੇ ਸਮੇਂ-ਸਮੇਂ ਦੇ ਨਾਲ ਤੁਸੀਂ ਜਿਹੜਾ ਸੰਪਰਕ ਬਣਾ ਕੇ ਰੱਖ ਸਕਦੇ ਹੋ। ਠੀਕ ਆ ਜੀ। ਤੇ ਐਨੀਮਲ ਜਿਹੜੇ ਦੋਸਤੋ ਤਕਰੀਬਨ ਨਗ ਜਿਹੜੇ ਅੱਜ ਪੰਜ ਹੈਗੇ ਆ ਟੋਟਲ, ਠੀਕ ਆ, ਜਿਨ੍ਹਾਂ ਦੇ ਵਿੱਚ ਕੱਟੀਆਂ ਝੋਟੀਆਂ Nili ਰਾਵੀ ਦੀਆਂ ਆਪਾਂ ਤੁਹਾਨੂੰ ਦਿਖਾਉਂਦੇ ਆ। ਠੀਕ ਆ, ਤੇ ਮੋਟੇ-ਮੋਟੇ ਤੌਰ ਤੇ ਆਪਾਂ ਤੁਹਾਨੂੰ ਜਿਹੜਾ ਉਮਰ, ਏਜ ਤੇ ਕੀ ਮੁੱਲ ਭਾਅ ਪੜਤਾ ਕੀ ਹੈਗਾ, ਉਹ ਵੀ ਪੁੱਛ ਕੇ ਵੀਰ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਪੂਰੀ ਆਪਾਂ ਤੁਹਾਡੇ ਨਾਲ ਜਿਹੜੀ ਸਾਂਝੀ ਕਰਾਂਗੇ। ਆਜੋ ਚੱਲਦੇ ਆ ਵੀਰ ਅਮਨਦੀਪ ਦੇ ਨਾਲ ਕਰ ਲੈਂਦੇ ਗੱਲ। ਸਭ ਤੋਂ ਪਹਿਲਾਂ ਵੀਰ ਅਮਨਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਆ? ਮੇਰੇ ਵੱਲੋਂ ਜਿਹੜੇ ਲਾਈਵ ਦੇ ਵਿੱਚ rajsandhu farming ਦੇ ਜੁੜੇ ਆ, ਉਹਨਾਂ ਨੂੰ ਸਤਿ ਸ਼੍ਰੀ ਅਕਾਲ ਭਰਾ।
ਠੀਕ ਹੈ ਵੀਰੇ।
ਹਾਂਜੀ
ਤੇ ਅਮਨਦੀਪ, Nili ਰਾਵੀ ਦੀਆਂ ਕੱਟੀਆਂ ਝੋਟੀਆਂ ਇਸ ਘਰ ਤੁਸੀਂ ਲਿਆ ਕੇ ਬਹੁਤ ਵੇਚੀਆਂ ਤੇ ਆਉਂਦੇ ਰਹਿੰਦੇ ਪਸ਼ੂ।
ਹਾਂਜੀ, ਮੇਰੇ ਕੋਲੇ ਹਰ ਟਾਈਮ ਅਵੇਲੇਬਲ ਹੁੰਦੇ ਸੰਧੂ ਸਾਹਿਬ। ਇਹਦੇ ਵਿੱਚ ਮੰਨ ਲਓ Nili ਰਾਵੀ ਕੱਟੀਆਂ, ਝੋਟੀਆਂ, ਗੱਭਣਾਂ ਆਉਂਦੇ ਰਹਿੰਦੇ ਡੰਗਰ।
ਠੀਕ ਆ।
ਹਾਂਜੀ,
ਤੇ ਅੱਜ ਵੀਰ ਘੱਟੋ ਘੱਟ ਵੀ ਆਪਣੇ ਕੋਲ ਪੰਜ ਮੱਝ।
ਆਪਣੇ ਕੋਲੇ ਇਸ ਟਾਈਮ ਪੰਜ ਪੰਜ ਡੰਗਰ ਜਿਹੜੇ ਆਪਾਂ ਮੰਨ ਲਓ ਇਸ ਟਾਈਮ ਜਿਹੜੇ ਆਪਾਂ ਬਾਹਰੋਂ ਪਰਚੇਜ ਕੀਤੇ ਹੋਏ ਆ, ਤੇ ਕੁਛ ਆਪਣੇ ਨਿੱਕੇ ਬੱਚੇ ਵੀ ਆ ਜਿਹੜੇ ਘਰ ਰੱਖੇ ਹੋਏ ਸੀ, ਉਹ ਵੀ ਆਪਾਂ ਸੇਲ ਕਰਨ ਬਾਰੇ ਸੋਚਿਆ ਹੈ।
ਹਾਂਜੀ, ਠੀਕ ਆ।
ਹਾਂਜੀ,
ਲਓ ਵੀ ਦੋਸਤੋ, ਪਹਿਲੇ ਨੰਬਰ ਤੇ ਆਪਾਂ ਇੱਥੋਂ ਸਟਾਰਟ ਕਰ ਲੈਂਦੇ ਹਾਂ। ਟੇਢੇ ਕੱਟ ਦੇ ਵਿੱਚ ਇੱਕ ਝੋਟੀ ਆ ਵੀਰ ਦੇ ਕੋਲ, ਤੇ ਪੁੱਛ ਲੈਂਦੇ ਹਾਂ ਗੱਭਣ ਆ ਜਾਂ ਕਿੰਨੇ ਕੁ ਸਮੇਂ ਦੀ ਗੱਭਣ ਆ, ਹਨਾ। ਤੇ ਢਿੱਲੋਂ ਬਾਈ, ਇੱਕ ਤਾਂ ਦੀ ਉਮਰ ਦੱਸ ਦਈਏ ਤੇ ਦੰਦੋਂ ਮੂੰਹੋਂ ਦੱਸ ਦਈਏ ਵੀ ਕਿਵੇਂ ਆ।
ਇਹ ਬਾਈ ਜੀ ਸਵਾ ਕੁ ਤਿੰਨ ਸਾਲ ਦੀ ਏਜ ਆ, ਚਾਰ ਦੰਦ ਆ ਤੇ ਗੱਭਣ ਇਹ ਅੱਜ ਹਫ਼ਤਾ ਕੁ ਘੱਟ ਆ, ਦੋ ਮਹੀਨਿਆਂ ਤੋਂ ਚੈੱਕ ਪਾਸ ਆ ਮੇਰੀ, ਕਰਵਾ ਕੇ ਮੈਂ ਲੈ ਕੇ ਆਇਆ ਵਾਂ।
ਹਾਂਜੀ ਹਾਂਜੀ,
ਬਾਕੀ ਆਪਾਂ ਜਿਹਨੂੰ ਵੀ ਦਿਆਂਗੇ ਚੈੱਕ ਪਾਸ ਕਰਵਾ ਕੇ ਦਿਆਂਗੇ, ਮੇਰੇ ਘਰੇ ਚੈੱਕ ਪਾਸ ਕਰਕੇ ਲੈ ਜਾਵੇ, ਉੱਦਾਂ ਨਹੀਂ ਆਪਾਂ ਦੇਣੀ।
ਠੀਕ ਆ ਭਰਾ,
ਭਲਾ ਦੀ ਸੌਦਾ ਹੁਣ ਕਰ ਲਵੇ, ਹਫ਼ਤੇ ਦਸਾਂ ਦਿਨਾਂ ਨੂੰ ਜਦੋਂ ਦੋ ਤੋਂ ਪੂਰੇ ਹੋ ਗਏ ਉਦੋਂ ਲੈ ਜਾਵੇ।
ਠੀਕ ਆ।
ਹਾਂਜੀ,
ਸੋ ਦੋਸਤੋ ਹਜੇ ਹਫਤਾ ਘੱਟ ਆ, ਹਫਤਾ ਬਾਕੀ ਆ ਦੋ ਮੰਥ ਪੂਰੇ ਹੋਣ ਦੇ ਵਿੱਚ, ਤੇ ਤਕਰੀਬਨ ਤੁਸੀਂ ਬੇਸ਼ੱਕ ਤਿੰਨ ਮਹੀਨਾ ਕੰਪਲੀਟ ਹੋਣ ਤੋਂ ਬਾਅਦ ਚੈੱਕ ਕਰਵਾ ਕੇ ਲੈ ਕੇ ਜਾ ਸਕਦੇ ਹੋ। ਝੋਟੀ ਬਹੁਤ ਸੁਨੱਖੀ ਆ, ਸੋਹਣੀ ਆ, ਸ਼ੌਕੀਨ ਆ ਪੂਰੀ, ਠੀਕ ਆ। ਮਾਰਕਿੰਗ ਜਿਹੜੀ ਬਿਲਕੁਲ ਜਾਇਜ਼ ਮਾਰਕਿੰਗ ਆ, ਟੇਢੇ ਕੱਟ ਦੇ ਵਿੱਚ ਆ ਤੇ ਬਿਲਕੁਲ ਬਿੱਲੀ ਮਨਕਣੀ ਅੱਖ ਆ। ਤੇ ਪੁੱਠਾ ਪੱਠਾ ਤੁਸੀਂ ਵੇਖੋਗੇ ਝੋਲੀ ਦੇ ਜਿਹੜੇ ਹੈਗੇ, ਝੋਲੀ ਹੈਗੀ ਆ, ਥਣ ਹੈਗੇ ਆ, ਤੁਹਾਨੂੰ ਉਹ ਵੀ ਆਪਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਜਿੰਨੀ ਵੀ ਹੋ ਸਕਦਾ ਬਿਲਕੁਲ ਕੋਲੇ ਤੋਂ, ਨਜ਼ਦੀਕੀ ਤੋਂ, ਤੇ ਸਮਝ ਵਿੱਚ ਤੁਹਾਡੇ ਆ ਜੂਗੀ। ਆਹ ਕਰੋ ਚੈੱਕ ਜੀ, ਬਹੁਤ ਜ਼ਿਆਦਾ ਸੋਹਣਾ ਥਣ ਲੱਗਾ ਹੈਗਾ ਤੇ ਬਿਲਕੁਲ ਮੋਟਾ ਜਿਹੜਾ ਦੋਸਤੋ ਅੰਗੂਠੇ ਜਿੰਨਾ ਜਿਹੜਾ ਆਪਣਾ ਮੋਟਾ ਥਣ ਆ। ਤੇ ਤਕਰੀਬਨ ਜਿਹੜਾ ਦੋਸਤੋ ਚੁਵਾਈ ਇਹੋ ਜਿਹੀਆਂ ਝੋਟੀਆਂ ਆਉਣ ਵਾਲੇ ਸਮੇਂ 'ਚ ਕੋਈ ਨਾ ਕੁਛ ਚੰਗੀ ਕਰਾਉਣਗੀਆਂ, ਠੀਕ ਹੈ ਜੀ। ਕੋਈ ਬਾਰਾਂ ਪਲੱਸ ਗਿਆਰਾਂ ਪਲੱਸ ਦੀ ਉਮੀਦ ਵੀ ਆਪਾਂ ਇਹਨਾਂ ਝੋਟੀਆਂ ਤੋਂ ਕਰ ਸਕਦੇ ਹਾਂ। ਆਉਣ ਵਾਲਾ ਸਮਾਂ ਬਹੁਤ ਚੰਗਾ ਹੈ, ਠੀਕ ਆ। ਦੁੱਧ ਵਾਲੇ ਪੱਖ ਵਾਲੀ ਝੋਟੀ ਆ। ਤੇ ਬਾਕੀ ਚੈੱਕ ਹਜੇ ਆਪਾਂ ਕਰਵਾਈ ਹੋਈ ਆ।
ਵੀਰੇ ਮੈਂ ਚੈੱਕ ਕਰਵਾਈ ਹੋਈ ਆ ਸੰਧੂ ਸਾਹਿਬ, ਜਿਹੜੇ ਵੀਰ ਨੇ ਚੈੱਕ ਕਰਵਾਉਣੀ ਉਹ ਆਪਣੇ ਤੋਂ ਚੈੱਕ ਕਰਵਾ ਕੇ ਲਿਜਾ ਸਕਦਾ, ਕੋਈ ਦਿੱਕਤ ਨਹੀਂ ਹੈ।
ਠੀਕ ਹੈ ਵੀਰੇ।
ਹਾਂਜੀ,
ਤੇ ਇਹਦਾ ਫਿਰ ਮੁੱਲ?
ਮੁੱਲ ਇਹਦਾ ਭਾਜੀ ਫੋਨ ਤੇ ਹੀ ਹੋਊਗਾ ਮੌਕੇ ਤੇ ਹੀ, ਕਿਉਂਕਿ ਇਹ ਝੋਟੀ ਮੰਨ ਲਓ ਹਜੇ ਕੋਈ ਐਡੀ ਵੇਚਣ ਦੀ ਵਿਚਾਰ ਨਹੀਂ, ਪਰ ਮੈਂ ਜਿਹੜੀ ਵੀ ਚੀਜ਼ ਲਿਆਉਣਾ ਨਾ, ਮੈਂ ਪਹਿਲਾਂ ਦਰਸ਼ਕਾਂ ਦੇ ਮੂਹਰੇ ਕਰ ਦਿੰਦਾ ਵੀ ਜੇ ਪਸੰਦ ਆਉਂਦੀ ਤੇ ਖਰੀਦ ਲੈਣ, ਨਹੀਂ ਤੇ ਫਿਰ ਤਿਆਰ ਕਰਕੇ ਵੇਚ ਲਾਂਗੇ, ਕਿੱਡੀ ਗੱਲ ਆ।
ਅੱਛਾ ਜੀ,
ਅੱਜ ਵਾਲਾ ਮੁੱਲ ਕੁਛ ਹੋਰ ਹੋਊਗਾ, ਤਿਆਰ ਵਾਲਾ ਮੁੱਲ ਕੁਛ ਹੋਰ ਹੋਊਗਾ, ਸਾਰਿਆਂ ਨੂੰ ਪਤਾ ਹੀ ਹੈ।
ਠੀਕ ਹੈ, ਬਿਲਕੁਲ।
ਹਾਂਜੀ
ਲਓ ਵੀ ਦੋਸਤੋ, ਟਰਾਈ ਫੋਨ ਤੇ ਤੁਸੀਂ ਸੰਪਰਕ ਜ਼ਰੂਰ ਕਰ ਲਿਓ, ਕਿਉਂਕਿ ਸੰਪਰਕ ਕਰਨ ਦੇ ਨਾਲ ਕੀ ਹੋਊਗਾ ਵੀ ਇੱਕ ਤੁਹਾਨੂੰ ਜਿਹੜਾ ਭਾਅ ਪੜਤਾ ਰਾਹ ਮਿਲ ਜੂਗਾ ਵੀ ਕਿੰਨੇ ਕੁ ਦੀ ਜਿਹੜੀ ਚੀਜ਼ ਆ ਵੀਰ ਮੰਗ ਕਰਦਾ, ਠੀਕ ਆ।
ਬਿਲਕੁਲ, ਪੂਛ ਜਿਹੜੀ ਭੋਰਾ ਵੀ ਸਿੰਗਲ ਹੱਡੀ ਦੀ ਹੈ, ਬਿਲਕੁਲ ਦੇਖ ਸਕਦੇ ਤੁਸੀਂ ਸਾਹਮਣੇ।
ਤੇ ਆ ਜਿਵੇਂ ਮਰਜ਼ੀ ਤੁਸੀਂ ਵੇਖੋ, ਠੀਕ ਆ, ਵੱਟ ਚੜ੍ਹੀ ਉਹ ਪੂਛ ਇੰਨੀ ਕੁ ਜ਼ਿਆਦਾ ਨਰਮ ਆ, ਠੀਕ ਆ ਜੀ। ਉੱਪਰ ਤੱਕ ਜਿਹੜੀ ਇੰਨੀ ਕੁ ਜ਼ਿਆਦਾ ਨਰਮਾਈ ਆ, ਦੁੱਧ ਵਾਲੇ ਪਸ਼ੂ ਦੀ ਨਿਸ਼ਾਨੀ ਆ ਵੀ ਜਿੰਨੀ ਕੁ ਜ਼ਿਆਦਾ ਨਰਮ ਪੂਛ ਹੋਵੇਗੀ ਦੋਸਤੋ, ਮਿਲਕਿੰਗ ਐਨੀਮਲ ਜ਼ਿਆਦਾ ਸੋਹਣੀ ਕਰਾਉਂਦਾ। ਤੇ ਢਿੱਲੋਂ ਵੀਰ, ਉਮਰ ਇਹਦੀ ਕਿੰਨੇ ਦੇ? ਢਾਈ ਦੋ ਕੁ ਸਾਲ, ਸਵਾ ਤਿੰਨ ਸਾਲ।
ਇਹਦੀ ਸਵਾ ਤਿੰਨ ਸਾਲ ਜੀ ਇਹ। ਹਾਂਜੀ, ਥੋੜ੍ਹੀ ਜੀ ਮੰਨ ਲਓ ਵੱਡੀ ਹੋ ਕੇ ਲੱਗੀ ਹੈ ਝੋਟੀ ਇਹ।
ਹੂੰ
ਹਾਂਜੀ, ਤੇ ਆਪਾਂ ਨੂੰ ਪਸ਼ੂ ਦਾ ਪਤਾ ਹੀ ਆ ਕਿ ਜਿਹੜਾ ਮੰਨ ਲਓ ਚੜ੍ਹ ਕੇ ਬਣੇ ਦੁੱਧ ਵੀ ਉਹਨੇ ਦੇਣਾ, ਨਹੀਂ ਤੇ ਆਪ ਦੋ ਦੋ ਸਾਲ ਦੀ ਜਿਹੜੀ ਆਪਾਂ ਬਣਾ ਦਿੰਦੇ ਹਾਂ, ਕਈ ਵਾਰੀ ਪਿੱਛਾ ਪੁੱਛਾ ਮਾਰਨ ਲੱਗ ਪੈਂਦੀਆਂ ਝੋਟੀਆਂ।
ਬਿਲਕੁਲ। ਵਜਨ ਪੂਰਾ ਨਹੀਂ ਹੁੰਦਾ, ਬਾਕੀ ਵਜਨ ਬਟਾ ਪੂਰਾ, ਵਜਨ ਪੂਰਾ ਹੈ ਬਿਲਕੁਲ।
ਵਜਨ ਹੁਣ ਤਾਂ ਵਜਨ ਪੂਰਾ ਜੀ ਕਰਮ ਵਾਲੀ ਦੇ।
ਠੀਕ ਆ ਦੋਸਤੋ, ਇੱਕ ਅਗਲੀ ਝੋਟੀ ਵੀ ਆਪਾਂ ਦਿਖਾਉਣੇ, ਇੱਕ ਮੀਨੀ ਦਿਖਾਉਣੇ ਪਹਿਲਾਂ, ਮੀਨੀ ਠਾ ਦਈਏ ਬਾਈ। ਇਹ ਮੀਨੀ ਝੋਟੀ ਆਪਾਂ ਦਿਖਾਉਣੀ ਦੋਸਤੋ, ਸਿੰਗ ਹਿੱਲਦੇ ਆ ਤੇ Nili ਰਾਵੀ ਦੇ ਵਿੱਚ ਆ, ਠੀਕ ਆ, Nili ਰਾਵੀ ਦੇ ਵਿੱਚ ਹੀ ਪੈਂਦੀ ਆ ਪੂਰੀ।
ਆਜੋ ਪਹਿਲਾਂ ਬੈਠੀ ਦੇ ਸਿੰਘ ਦਿਖਾ ਦਈਏ। ਸੋ ਦੇਖ ਸਕਦੇ ਤੁਸੀਂ, ਸਿੰਘ ਪਹਿਲਾਂ ਦਿਖਾ ਦਈਏ, ਇੱਧਰਲਾ ਵੀ ਦਿਖਾ ਦਈਏ।
ਤੇ ਆਹ ਵੇਖੋ ਜੀ, ਆਹ ਵੇਖੋ, ਪੂਰੀ ਜਰਕ ਮਾਰਦੇ ਆ ਸਿੰਗ, ਜਿਵੇਂ ਮਰਜ਼ੀ ਲਾਈ ਚੱਲੋ। ਆਹ ਕਰੋ ਚੈੱਕ। ਤੇ ਬਿਲਕੁਲ ਜੀ ਦੋਸਤੋ ਬਿੱਲੀ ਅੱਖ ਆ, ਠੀਕ ਆ ਜੀ।
ਮੱਥੇ ਚੋਂ ਟੋਆ ਬਣਦਾ ਇਹਦੇ ਕੰਮ।
ਤੇ ਮੱਥੇ ਦੇ ਵਿੱਚ ਡੂੰਘਾਈ ਇੰਨੀ ਕੁ ਜ਼ਿਆਦਾ ਆ, ਜਿਵੇਂ ਨਾ ਮੁੱਕੀ ਮਾਰੀ ਹੁੰਦੀ ਨਾ ਬਾਈ ਢਿੱਲੋਂ, ਉਹ ਹਿਸਾਬ ਕਿਤਾਬ ਆ।
ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ।
ਵੇਖੋ ਡੂੰਘਾਈ ਬਹੁਤ ਜ਼ਿਆਦੀ ਆ। Nili ਰਾਵੀ ਦਾ ਪਸ਼ੂ ਪਸ਼ੂ ਹੀ ਅਸਲ ਦੇ ਵਿੱਚ ਜਿਹੜਾ ਦੋਸਤੋ ਮੰਨਿਆ ਜਾਂਦਾ ਵੀ ਤਕਰੀਬਨ ਇੱਕ ਨਿੱਕੇ ਨਿੱਕੇ ਕਰੈਕਟਰ ਆ। ਮਾਰਕਿੰਗ ਜਿਹੜੀ ਆ ਦੋਸਤੋ ਤਕਰੀਬਨ ਵੇਖੋ, ਆਹ ਮਣਕੀ ਅੱਖ ਆ ਬਿੱਲੀ, ਤੇ ਆਹ ਜਿਹੜੀ ਆ ਦੋਸਤੋ ਨਾਸ ਵੇਖੋ ਬਿਲਕੁਲ, ਠੀਕ ਹੈ ਜੀ, ਬੱਗੀ ਨਾਸ ਆ। ਤੇ ਮਾਰਕ ਹੁਣ ਬੈਠੀ ਆ ਝੋਟੀ, ਬਾਕੀ ਬਿਠਾ ਵੀ ਦਵਾਂਗੇ ਕਿਉਂਕਿ ਤੁਹਾਨੂੰ ਝੋਲੀ ਝਾਲੀ ਪੂਰੀ ਦਿਖਾਉਣੀ ਆ ਆਪਾਂ।
ਉੱਠ ਪੁੱਤ।
ਉੱਠ ਉੱਠ ਖੜ ਪੁੱਤ, ਉੱਠ।
ਆਹ ਕਰੋ ਚੈੱਕ ਜੀ, ਪੈਰ ਚਾਰੇ ਧੋਤੇ ਆ, ਠੀਕ ਆ। ਪੂਛ ਵੀ ਜਿਹੜੀ ਵਾਈਟ ਹੈਗੀ ਹਾਫ ਤੱਕ। ਤੇ ਆਹ ਥਣ ਵੇਖੋ, ਠੀਕ ਆ, ਆਹ ਕਰੋ ਚੈੱਕ ਜੀ।
ਐ ਮੁੱਠੀ ਭਰਮਾ ਥਣ ਜੀ ਸਾਰੇ ਵੇਖੋ।
ਕੋਈ ਕਾਹਲੀ ਨਹੀਂ ਦੋਸਤੋ, ਵੀ ਹੌਲੀ ਬੜੇ ਤਰੀਕੇ ਨਾਲ ਦੇਖ ਲਿਓ। ਲਾਈਵ ਦੋ ਮਿੰਟ ਵੱਧ ਲੱਗ ਜਾਣਗੇ, ਪਰ ਤਸੱਲੀ ਹੈ ਜਿਹੜੀ, ਜੇ ਪਸ਼ੂ ਵੇਖ ਕੇ ਬੰਦੇ ਨੂੰ ਪਤਾ ਹੀ ਨਾ ਲੱਗਾ ਵੀ ਕੀ ਭਾਂਡਾ, ਕੀ ਥੱਲੇ ਥਣ ਆ, ਕੀ ਝੋਲੀ ਕੀ ਹੈ ਨਾ।
ਆਹ ਵੇਖੋ ਜਿਹੜਾ ਵੱਟ ਬਣਦੇ ਆ ਨਾ, ਝੋਲੀ ਵੇਖ ਕੇ ਗੱਭਣ ਕਹਿਣਗੇ, ਪਰ ਦੋਸਤੋ ਗੱਭਣ ਨਹੀਂ, ਹੀਟ ਕੱਢੀ ਸੀ ਇਹਨੇ ਮੇਰੇ ਘਰੇ ਇੱਕ, ਪਰ ਆਪਾਂ ਕਰਵਾਈ ਨਹੀਂ ਝੋਟੀ।
ਹਾਂ, ਇਹ ਹੀਟ ਕੱਢੀ ਸੀ, ਐਂ ਲੱਗਦਾ ਵੀ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਵੀ ਜਿਵੇਂ ਛੇਵੇਂ ਸੱਤਵੇਂ ਮਹੀਨੇ 'ਚ ਨਿੱਤਰਿਆ ਹੁੰਦਾ ਪਸ਼ੂ ਤੇ ਬਿਲਕੁਲ ਨਾ ਹਵਾਨਾ ਲੇ ਜਿਹੜੀ ਲੇਪਟੀ ਆ ਬਣਾਈ ਆਉਂਦਾ ਹੁੰਦਾ, ਪਰ ਉਸ ਤਰ੍ਹਾਂ ਤਰੀਕੇ ਦਾ। ਤੇ ਹਵਾਨਾ ਜਦੋਂ ਬਣਾਉਣ ਲੱਗੀ ਕਰਮਾਂ ਵਾਲੀ, ਉਦੋਂ ਜਿਹੜਾ ਦੋਸਤੋ ਛੱਕਾਂ ਤੋੜ ਦੂਗੀ। ਹਜੇ ਸਮਾਂ ਕਾਫੀ ਪਿਆ ਹੈਗਾ, ਤਕਰੀਬਨ ਹਜੇ ਬਣੀ ਨਹੀਂ ਗੀ, ਖਾਲੀ ਤੁਸੀਂ ਮੰਨ ਕੇ ਲੈ ਕੇ ਜਾਣੀ ਹੈ, ਠੀਕ ਹੈ ਜੀ। ਹੀਟ ਕੱਢੀ ਸੀ, ਪਰ ਜਿਹੜੀ ਅੱਗੇ ਏ ਆਈ ਹੋਈ ਨਹੀਂ ਗੀ ਇਸ ਨੂੰ।
ਇਹ ਮੈਂ ਤਾਂ ਕਰਕੇ ਨਹੀਂ ਏਆਈ ਕਰਾਈ ਸੰਧੂ ਸਾਹਿਬ, ਤਾਰਾਂ ਤੇ ਮੈਂ ਡੰਗਰ ਬਹੁਤ ਘੱਟ ਕਰਾ ਕੇ ਖੁਸ਼ ਹਾਂ।
ਹਾਂ ਹਾਂ,
ਜਦੋਂ ਡੰਗਰ ਡਿੰਗਦਾ ਨਾ, ਉਹਦੀ ਇੱਕ ਸੌ ਇੱਕ ਪਰਸੈਂਟ ਪੱਕੀ ਗਾਰੰਟੀ ਹੁੰਦੀ ਵੀ ਰਹਿਣਾ ਹੀ ਰਹਿਣਾ ਵਾ। ਮੈਂ ਉਸੇ ਵੇਟ 'ਚ ਹੀ ਆ ਵੀ ਇਹ ਹੁਣ ਹਫ਼ਤੇ ਦਸਾਂ ਦਿਨਾਂ 'ਚ ਜਦੋਂ ਡਿੰਗੀ ਫਿਰ ਇਹ ਜੰਪ ਕਰਾ ਕੇ ਲਿਆਉਣੀ ਆਪਾਂ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਇਹ ਜੰਪ ਕਰਾਵਾਂਗੇ।
ਤੇ ਬਾਕੀ ਦੋਸਤੋ ਇੱਛਾ ਹੁੰਦੀ ਹੈ ਕਈ ਵਾਰਾਂ ਨੇ ਨਾ ਵੀਰਾਂ ਨੇ ਸੋਚ ਲੈਣਾ। ਢਿੱਲੋਂ ਇਹਦਾ ਮੁੱਲ ਕਿੰਨਾ ਸੀ ਮੀਣੀ ਮੀਣੀ ਦਾ?
ਮੁੱਲ ਇਹਦਾ ਪੰਜਾਹ ਹਜ਼ਾਰ ਆ ਜੀ। ਹਾਂਜੀ,
ਠੀਕ ਆ, ਪੰਜਾਹ ਹਜ਼ਾਰ ਜਿਹੜੀ ਦੋਸਤੋ ਡਿਮਾਂਡ ਆ। ਤੇ ਲੈ ਤੇ ਢਿੱਲੋਂ ਬਾਈ ਵੀ ਕਿੱਥੋਂ ਤੱਕ ਵੀ ਐਂਡ ਜਿਹੜੀ ਵੀ ਅੜਤਾਲੀ ਫੋਰਟੀ ਏਟ ਥਾਊਜ਼ੈਂਡ ਦੀ, ਠੀਕ ਹੈ ਜੀ।
ਅੜਤਾਲੀ ਹਜ਼ਾਰ ਦੀ ਦੇਣੀ ਝੋਟੀ ਵੀਰੇ ਆਪਾਂ। ਹਾਂਜੀ, ਥਾਊਜ਼ੈਂਡ ਦੀ। ਹਾਂਜੀ ਹਾਂਜੀ।
ਅੜਤਾਲੀ ਹਜ਼ਾਰ ਦੀ ਜਿਹੜੀ ਦੋਸਤੋ ਇਹ ਝੋਟੀ ਵੀਰਾਂ ਦਾ ਦੇਣੀ ਆ ਆਪਾਂ। ਤੇ ਅੱਗੇ ਬੇਸ਼ੱਕ ਤੁਸੀਂ ਗੱਭਣ ਕਰਾਉਣੀ ਹੈ ਥੋੜ੍ਹੀ ਜਿਹੀ ਆਪਣੀ ਖੇਚਲ ਕਰਕੇ, ਉਹ ਤੁਹਾਡੇ ਤੇ ਡਿਪੈਂਡ ਆ। ਸ਼ੌਂਕ ਹੋਇਆ ਮਨ ਦੇ ਵਿੱਚ ਪੈਸੇ ਭਰਨ ਦਾ ਇਰਾਦਾ ਹੋਇਆ ਵੀ ਆਪਾਂ ਮੀਣੀ ਖਰੀਦਣੀ ਹੈ ਤੇ ਜ਼ਰੂਰ ਤੁਸੀਂ ਖਰੀਦ ਸਕਦੇ ਹੋ। ਵੈਸੇ ਕਈ ਵੀਰਾਂ ਨੂੰ ਤਾਂ ਬਹੁਤ ਮਹਿੰਗੀ ਲੱਗੂਗੀ, ਕਿਉਂਕਿ ਵੀ ਇੰਨੇ ਭਾਅ ਦੇ ਵਿੱਚ ਵੀਰਾਂ ਕਈਆਂ ਨੇ ਆਖਣਾ ਵੀ ਮੱਝ ਵੀ ਆ ਜਾਣੀ ਹੈ, ਦੁੱਧ ਵੀ ਆ ਜਾਣਾ, ਗੱਭਣ ਵੀ ਆ ਜਾਣੀ ਹੈ ਨਾ, ਬੜਾ ਕੁਝ ਹੋ ਜਾਂਦਾ। ਪਰ ਇੱਥੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਜਿਹੜੇ ਵੀਰ ਨੇ ਖਾਸ ਤੌਰ ਤੇ ਪੈਸੇ ਕੋਈ ਚਾਰ ਲਾਉਣੇ ਆ ਵੱਧ ਵੀ ਕੋਈ ਇਸ ਤਰ੍ਹਾਂ ਦਾ ਸ਼ੌਂਕ ਪੁਗਾਉਣ ਵਾਸਤੇ, ਉਹਨਾਂ ਲਈ ਖਾਸ ਤੌ ਖਾਸ ਲਈ ਜਿਹੜੀ ਇਹ ਵੀਡੀਓ ਹੈਗੀ ਆ, ਉਹ ਬੰਦੇ ਖਰੀਦ ਸਕਦੇ ਆ, ਠੀਕ ਆ। ਤੇ ਇੱਕ ਹੋਰ ਝੋਟੀ ਆ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ।
ਇਹਦਾ ਵੀ ਆਪਾਂ
ਨਿੱਗਰ ਪਿੰਡ ਜਿਹੜਾ ਪਿੰਡਾ ਪੁੰਡਾ ਬੜਾ ਨਿੱਗਰ ਆ ਝੋਟੀ ਦਾ, ਠੀਕ ਆ। ਤੇ ਬਿਲਕੁਲ ਬਾਚੀ ਤੁਸੀਂ ਵੇਖੋਗੇ ਥੱਲੇ ਠੋਡੀ ਤੇ ਨਿਸ਼ਾਨ, ਇਹਦੇ ਵੀ ਮਾਰਕਿੰਗ ਹੈਗੀ ਆ।
ਥੱਲੇ ਪੂਰਾ ਜ਼ਬਾਨ ਬਿਲਕੁਲ ਗੁਲਾਬੀ ਹੈ, ਦਿਖਾ ਦਿਓ।
ਆਹ ਵੇਖੋ ਜ਼ਬਾਨ ਗੁਲਾਬੀ ਆ ਤੇ ਦੰਦੋਂ ਖੀਰੀ ਆ, ਠੀਕ ਆ, ਆ ਖੀਰੀ ਆ।
ਖੀਰੀ ਬਿਲਕੁਲ ਦੰਦ ਖੀਰਾ ਦਾ।
ਤੇ ਸਿੰਗੀ ਸੁੰਗੀ ਤੁਸੀਂ ਵੇਖ ਲਓ, ਬਿਲਕੁਲ ਰਾਉਂਡ, ਬਿਲਕੁਲ ਗੋਲਾਈ ਦੇ ਵਿੱਚ ਸਿੰਗ ਇੱਥੋਂ ਹੀ ਆ, ਠੀਕ ਆ, ਇੱਥੋਂ ਹੀ ਬਿਲਕੁਲ ਗੋਲਾਈ ਦੇ ਵਿੱਚ ਆ ਸਿੰਗ। ਤੇ ਆਹ ਕਰੋ ਚੈੱਕ ਮੇਰਾ ਵੀਰ, ਠੀਕ ਆ। ਐਨੀਮਲ ਜਿਹੜੇ ਦੋਸਤੋ ਛਾਂਟ ਛਾਂਟ ਕੇ ਵੀਰ ਲਿਆਉਂਦਾ, ਬਾਕੀ ਰੇਟ ਭਾਅ ਆਪਾਂ ਨੂੰ ਆਪਾਂ ਨੂੰ ਪਤਾ ਹੈ ਵੀ ਭਰਨਾ ਪੈਂਦਾ, ਪੈਸਾ ਭਰਨਾ ਪੈਂਦਾ। ਚੀਜ਼ਾਂ ਜਦੋਂ ਅੱਗੋਂ ਇਹਨਾਂ ਵੀ ਲੈ ਕੇ ਆਉਣੀਆਂ, ਉਹ ਇਹਨਾਂ ਨੂੰ ਵੀ ਪੈਸੇ ਭਰਨੇ ਪੈਂਦੇ ਆ, ਕਿਉਂਕਿ ਇਹ ਜਿਹੜਾ ਦੋਸਤੋ ਕੋਈ ਆਂਹਦੇ ਨਾ ਵੀ ਜਿਵੇਂ ਉਹ ਆਂਹਦੇ ਵੀ ਥਾਲੀ ਦੇ ਵਿੱਚ ਜਿਹੜਾ ਲੱਡੂ ਆ ਉਹ ਧਰਿਆ ਧਰਾਇਆ ਨਹੀਂ ਮਿਲਿਆਗਾ, ਵੀ ਅੱਗੋਂ ਲੱਭਣਾ ਪੈਂਦਾ ਐਨੀਮਲ ਤੇ ਅੱਗੋਂ ਕਿਸੇ ਕਿਸਾਨ ਵੀਰ ਤੋਂ ਹੀ ਲੈਣਾ ਪੈਂਦਾ, ਖਰੀਦਣਾ ਪੈਂਦਾ, ਠੀਕ ਆ ਜੀ। ਤੇ ਆਹ ਵੇਖੋ ਤੁਸੀਂ ਥਣੀਆਂ ਥੁਣੀਆਂ ਚੈੱਕ ਕਰੋ ਇੱਕ ਵਾਰੀ ਮੇਰਾ ਵੀਰ, ਆਹ ਕਰੋ ਜੀ, ਆਹ ਤਸੱਲੀ ਨਾਲ ਦੇਖੋ, ਆਹ ਵੇਖੋ ਆਹ ਕਰੋ ਚੈੱਕ, ਠੀਕ ਆ ਜੀ। ਤੇ ਨਿਖੜਵੇਂ ਥਣ, ਗੈਪ ਅੰਤਰ ਜਿਹੜਾ ਡਿਫਰੈਂਸ ਆ ਕਾਫੀ ਜ਼ਿਆਦਾ ਸੋਹਣਾ।
ਛੇ ਮਹੀਨੇ ਦੇ ਵਿੱਚ ਸੰਧੂ ਸਾਹਿਬ ਇਹ ਵੀ ਮੰਨ ਲਓ ਸੀਮਨ ਲੈ ਲੂਗੀ ਕੱਟੀ।
ਛੇ ਕੁ ਮਹੀਨਿਆਂ ਦੇ ਦੌਰਾਨ ਜੀ।
ਹਾਂ, ਛੇ ਮਹੀਨੇ ਦੇ ਵਿੱਚ ਮੇਰੀ ਗਾਰੰਟੀ ਆ ਵੀ ਇਹ ਕੱਟੀ ਮੰਨ ਲਓ ਗੱਭਣ ਹੋਣ ਦੇ ਚੱਕਰ ਦੇ ਵਿੱਚ ਮੰਨ ਲਓ ਗੱਭਣ ਹੋਊਗੀ।
ਹੂੰ
ਮੰਨ ਲਓ ਪਲੀ ਆ, ਪਿੱਠ ਪੁੜਾ ਬਹੁਤ ਚੰਗਾ ਪਲੀ ਆ ਨਾ ਜਿਹੜੀ ਝੋਟੀ ਪਹਿਲਾਂ ਮੁੱਢ ਤੋਂ ਜਿਹਦਾ ਚੰਗਾ ਪਲਿਆ ਹੋਇਆ ਤੇ ਉਹ ਪਤਾ ਹੀ ਲੱਗ ਜਾਂਦਾ ਹੈਗਾ।
ਹੂੰ
ਇੱਕ ਚਲੋ ਵੀਰ ਆਪਣੇ ਇੱਧਰ ਵਿਖਾ ਦਈਏ ਦਾਤੇ ਵਾਸਤੇ ਆਏ। ਹੋਰ ਬਾਈ ਕਿਵੇਂ ਆ ਜਾਓ ਮਾੜਾ ਅੱਗੇ।
ਹੂੰ ਅੱਛਾ ਜੀ,
ਤੇ ਇਹ ਆਪਾਂ ਲਾਈਵ 'ਚ ਲੈਣੇ ਆ ਵੀਰ, ਇਹ ਆਪਣੇ ਤਾਂ ਝੋਟੀ ਲੈ ਕੇ ਗਏ ਸੀਗੇ, ਜਿਹੜੀ ਮੈਂ ਝੋਟੀ ਦੇ ਅੱਗੇ ਵੀ ਆਪਾਂ ਲਾਈਵ 'ਚ ਗੱਲ ਆਖਿਆ।
ਹਾਂਜੀ,
ਵੀਰ ਜਿਹੜੀ ਝੋਟੀ ਲੈ ਗਿਆ ਕਿਵੇਂ ਨਿਕਲੀ ਉਹ?
ਠੀਕ ਆ, ਠੀਕ ਆ।
ਹਾਂ ਜੀ, ਜਿਵੇਂ ਤੁਸੀਂ ਨੇ ਕਿਹਾ ਸੀ, ਤੁਸੀਂ ਨੇ ਦਸ ਕਿਲੋ ਕਿਹਾ ਸੀ ਨਾ, ਹਾਂ ਹੁਣ ਹਾਂ ਜੀ, ਹੁਣ ਉਹ ਬਾਰਾਂ ਕਿਲੋ ਸਾਡੇ ਕੋਲ ਇਸ ਟਾਈਮ ਦੇ ਰਹੀ ਹੈ।
ਅੱਛਾ ਜੀ, ਹਾਂ ਤੁਸੀਂ ਚੋ ਕੇ ਲਗਾਏ ਨਾ ਇੱਥੇ ਝੋਟੀ ਬਾਰਾਂ ਕਿਲੋ ਦੇ ਰਹੀ ਆ ਨਾ ਦੁੱਧ।
ਹਾਂ
ਤੇ ਇਹ ਸੰਧੂ ਸਾਹਿਬ ਦੇਖੋ ਆ ਵੀਰ ਆ ਜਾਓ ਤੁਸੀਂ ਬਾਈ ਜੀ, ਤੁਸੀਂ ਵੀਡੀਓ 'ਚ ਆ ਜਾਓ। ਇਹ ਜਿਹੜੀਆਂ ਗੱਲਾਂ ਹੁੰਦੀਆਂ ਇੱਕ ਕਹਿਣ ਦਾ ਆਪਾਂ ਝੂਠ ਮਾਰ ਸਕਦੇ ਆ। ਇਹ ਵੀਰ ਦਾ ਦਾਤੇਵਾਸ ਪਿੰਡ ਆ, ਬੁਢਲਾਡੇ ਤੋਂ ਅੱਗੇ ਆ।
ਹੂੰ ਹੂੰ ਹੂੰ
ਆਪਣੇ ਘਰੋਂ ਝੋਟੀ ਚੋ ਕੇ ਲਗਾਏ ਸੀ, ਝੋਟੀ ਜੋ ਕਿਹਾ ਵਾ ਉਦੋਂ ਵੱਧ ਕੇ ਨਿਕਲੀ ਆ ਝੋਟੀ, ਬਾਰਾਂ ਕਿਲੋ ਤੇ
ਹੂੰ
ਹਾਂਜੀ, ਬਾਰਾਂ ਲੀਟਰ ਮਤਲਬ ਇਹ ਝੋਟੀ ਦਿੰਦੀ ਸੀ ਉਹ ਦੁੱਧ ਜੀ।
ਚੱਲੀ ਜਾਂਦੀ।
ਦਿੰਦੀ ਸੀ।
ਹਾਂਜੀ,
ਹਾਂ,
ਲਓ ਵੀ ਦੋਸਤੋ, ਭਰਾ ਆਪਣੇ ਆ ਗਏ ਨਾਲ। ਇਹਨਾਂ ਨੇ ਵੀਰ ਤੋਂ ਨਾ ਝੋਟੀਆਂ ਮੱਝਾਂ ਨਾਰਮਲੀ ਕੱਟੀਆਂ ਖਰੀਦ ਕੇ ਲੈ ਕੇ ਜਾਂਦੇ ਆ ਜਿਹੜੇ ਵੀਰ, ਉਹ ਆਉਂਦੇ ਆ ਦੂਰੀ ਪਰਾਂ ਕਿੱਲੇ ਦੇ ਉੱਪਰ ਆਉਂਦੇ ਆ, ਹੋਰ ਅੱਗੇ ਚੀਜ਼ ਇੱਛਾ ਹੁੰਦੀ ਵੀ ਹੋਰ ਵੀ ਚੀਜ਼ ਲੈ ਕੇ ਆਈਏ। ਤੇ ਵੀਰ ਇੱਕ ਆਪਣਾ ਨਾਮ ਜ਼ਰੂਰ ਦੱਸ ਦੇ।
ਸਰਬਜੀਤ ਸਿੰਘ ਜੀ, ਪਿੰਡ ਦਾਤੇਵਾਸ ਜੀ, ਡਿਸਟ੍ਰਿਕਟ ਮਾਨਸਾ ਜੀ।
ਸਰ ਦਾਤੇਵਾਲ, ਠੀਕ ਆ। ਤੇ ਵੀਰ ਸਰਬਜੀਤ, ਢਿੱਲੋਂ ਤੋਂ, ਅਮਨਦੀਪ ਤੋਂ ਕਿਹੜੀ ਚੀਜ਼ ਆਪਾਂ ਲਗਾਏ ਆ?
ਅਸੀਂ ਜੀ ਇੱਕ ਝੋਟੀ ਦੋ ਕੱਟੀਆਂ ਲੈ ਕੇ ਗਏ ਸੀਗੇ ਜੀ।
ਹਾਂਜੀ, ਠੀਕ ਆ। ਤੇ ਜਿਹੜੀਆਂ ਕੱਟੀਆਂ ਉਹ ਅੱਗੇ ਨਿੱਤਰ ਰਹੀਆਂ ਨੇ?
ਹਾਂ ਜੀ, ਕੱਟੀਆਂ ਹੁਣ ਉਹ ਸਾਲ ਕੁ ਦੀ ਆਈ ਮਤਲਬ,
ਹਾਂਜੀ।
ਤਿਆਰ ਹੋਣ ਵਾਲੀ ਅਗਾ ਸੀਮਨ ਲਊਗੀ ਹਜੇ,
ਹਾਂ ਤਿਆਰ ਹੋਣ ਚ।
ਤੇ ਜਿਹੜੀ ਝੋਟੀ ਲਗਾਈ ਸੀ ਉਹ ਦੁੱਧ ਤੇ ਆ ਗਈ?
ਹਾਂਜੀ, ਉਹ ਦੁੱਧ ਤਾਂ ਅਸੀਂ ਪੂਰੇ ਬਾਈ ਜੀ ਤੋਂ ਲਾਈਵ ਚਵਾਈ ਵੀ ਹੋਈ ਸੀ ਜੀ ਉਹਨਾਂ ਦੀ ਮੱਝ ਦੀ, ਅਤੇ ਵਧੀਆ ਮਤਲਬ ਜਿੰਨਾ ਇਹਨਾਂ ਨੇ ਕਿਹਾ ਜੀ ਉਦੋਂ ਵੱਧ ਕੇ ਮਤਲਬ ਉਹ ਦੁੱਧ ਦਿੱਤਾ ਉਹਨੇ ਸਾਡੇ ਘਰੇ ਜਾ ਕੇ।
ਹਾਂ ਹਾਂ ਹਾਂ
ਕਿਉਂਕਿ ਸੰਧੂ ਸਾਹਿਬ ਅੱਜ ਕੱਲ ਵਪਾਰੀਆਂ ਦੇ ਨਾ ਮੂੰਹ 'ਚ ਦੁੱਧ ਬਹੁਤ ਆ।
ਬਿਲਕੁਲ
ਮੱਝ ਦੀ ਮੱਝ ਗੱਭਣ ਹੋਵੇ ਨਾ ਵਪਾਰੀ ਦੀ ਤੇ ਪੰਦਰਾਂ ਕਿਲੋ ਆ, ਤੇ ਜੇ ਮੱਝ ਸੂ ਪਵੇ ਤੇ ਫਿਰ ਦਸ ਕਿਲੋ ਆ।
ਬਿਲਕੁਲ। ਹੂੰ ਹੂੰ
ਪਰ ਆਪਾਂ ਵੀਰ ਨੂੰ ਦਸ ਕਿਹਾ ਤੇ ਬਾਰਾਂ ਕਿਲੋ ਦੁੱਧ ਆ ਝੋਟੀ ਥੱਲੇ।
ਬਿਲਕੁਲ ਬਿਲਕੁਲ
ਸਵਾਦ ਫੇਰ ਹੀ ਆਉਂਦਾ। ਹੁਣ ਆ ਵੀਰ ਦੂਜੀ ਵਾਰੀ ਆਏ, ਕਾਹਤੋਂ ਆਏ ਆ? ਮੇਰੇ ਕਰਕੇ ਨਹੀਂ ਆਏਗੇ, ਡੰਗਰਾਂ ਕਰਕੇ ਆਏ ਆ ਕਿ ਇੱਥੋਂ ਜਿਹੜੀ ਚੀਜ਼ ਮਿਲ ਜਾਣੀ ਉਹ ਸੋਨੇ ਤੇ ਸੁਹਾਗੇ ਵਾਲੀ ਚੀਜ਼ ਹੀ ਲੈਣੀ ਆ।
ਬਿਲਕੁਲ ਬਿਲਕੁਲ। ਸੋ ਬਿਲਕੁਲ। ਸੋ ਦੋਸਤੋ, ਵੈਸੇ ਆਪਾਂ ਜਿਹੜਾ ਲਾਈਵ ਹੋਏ ਸੀਗੇ, ਬਾਈ ਹੁਣੀ ਵਿੱਚੇ ਆ ਗਏ ਆ, ਤੇ ਗੱਲ ਜਿਹੜੀ ਆ ਜ਼ਰੂਰ ਕਰਾਉਣੀ ਆਪਾਂ ਤਾਂ ਚਾਹੀਏ ਵੀ ਯਾਰ ਵੀਰ ਹੁਣੀ ਪਹੁ- ਪਹੁੰਚੇ ਆ ਮੌਕੇ ਤੇ। ਇੱਕ ਨਾ ਜਿਹੜੀ ਆਨਲਾਈਨ ਚੀਜ਼ ਤੇ ਅੱਗੋਂ ਕਿਸੇ ਵੀਰ ਦੇ ਕੋਲੋਂ ਮਿਲੇ ਨਾ ਰਿਪੋਰਟ ਬੰਦੇ ਦੀ, ਫੇਰ ਪਤਾ ਲੱਗਦਾ। ਬੰਦੇ ਦੀ ਬਾਅਦ ਚ ਪਹਿਲਾਂ ਪਸ਼ੂ ਦੀ ਰਿਪੋਰਟ ਮਿਲ ਜਾਏ ਵੀ ਯਾਰ ਪਸ਼ੂ ਵਾਕਈ ਭਾਈ ਤੇਰੇ ਕੋਲ ਵਧੀਆ ਨਿਕਲਿਆ। ਤੇ ਅੱਜ ਐਡੀ ਦੂਰੋਂ ਮਾਨਸਿਓ ਵੀਰ ਚੱਲ ਕੇ ਆਏ ਆ, ਠੀਕ ਆ। ਇਹ ਵੀ ਭਰਾ ਆਏ ਆ ਨਾਲ, ਹੋਰ ਦੋ ਭਰਾ ਆਏ ਵੀਰ ਦੇ ਨਾਲ, ਠੀਕ ਆ ਜੀ। ਵੀਰ ਆਪਣਾ ਨਾਮ ਕੀ ਹੈ ਜੀ?
ਜਗਜੀਤ ਸਿੰਘ।
ਜਗਜੀਤ ਭਰਾ ਹੈ। ਤੇ ਆਪਣਾ ਵੀਰ?
ਸਤਵੀਰ ਸਿੰਘ।
ਸਤਵੀਰ ਆ, ਠੀਕ ਆ। ਤੇ ਕੋਈ ਗੱਲ ਨਹੀਂ, ਕਰੋ ਗੱਲਬਾਤ ਤੁਸੀਂ ਦੋ ਮਿੰਟ। ਤੇ ਢਿੱਲੋਂ ਬਾਈ ਆ ਜਾ ਅੱਗੇ, ਆਪਾਂ ਹੋਰ ਵੀ ਦਿਖਾ ਦਈਏ ਐਨੀਮਲ।
ਹਾਂਜੀ ਠੀਕ।
ਤੇ ਆਹ ਜਿਹੜੀ ਦੋਸਤੋ ਇੱਕ ਕੱਟੀ ਹੋਰ ਆ ਤਕਰੀਬਨ, ਉਹ ਵੀ ਆਪਾਂ ਤੁਹਾਨੂੰ ਦਿਖਾ ਦੇਣੀ ਆ।
ਠੀਕ ਹੈ। ਤੇ ਬਹੁਤੇ ਵੀਰਾਂ ਦੀ ਹੁੰਦੀ ਆ, ਇੱਕ ਸਾਈਡ ਪਟਾ ਹੈਗਾ, ਠੀਕ ਹੈ ਜੀ, ਇੱਕ ਪਾਸੇ ਵਾਲਾ ਪਟਾ ਤੇ ਵਾਈਟ ਫੇਸ ਆ। ਤੇ ਕਈ ਵਾਰਾਂ ਦੋਸਤੋ ਪੂਰਾ ਮੂੰਹ ਜਿਹੜਾ ਵੀਰ ਚਿੱਟਾ ਭਾਲਦੇ ਆ। ਤੇ ਬਾਕੀ ਜਿਹੜੀ ਦੋਸਤੋ ਮਾਰਕਿੰਗ ਤੁਸੀਂ ਵੇਖ ਕੇ ਚੈੱਕ ਕਰ ਲੈਣੀ ਆ। ਕੱਲੀ ਜਿਹੜੀ ਦੋਸਤੋ ਸਫੇਦੀ ਵੱਧ ਦਾ ਕੋਈ ਮਤਲਬ ਨਹੀਂ ਹੈਗਾ ਗਾ। ਇੱਥੇ ਜਿਹੜੀ ਹੈ ਝੋਲੀ ਝਾਲੀ ਤੁਹਾਨੂੰ ਵਿਖਾਵਾਂਗੇ, ਥਣੀਆਂ ਜਿੰਨੀਆਂ ਹੈਗੀਆਂ ਪ੍ਰੋਪਰ ਦਿਖਾਵਾਂਗੇ। ਢਿੱਲੋਂ ਬਾਈ, ਇਹ ਉਮਰ ਵੱਲੋਂ ਕਿੰਨੀ ਕੁ ਦੀ ਏਜ ਹੈਗੀ ਹੈ?
ਇਹ ਡੇਢ ਸਾਲ ਦੀ ਕੱਟੀ ਹੈ ਜੀ।
ਡੇਢ ਸਾਲ ਦੀ ਹੈ, ਠੀਕ ਆ ਜੀ।
ਹਾਂਜੀ ਹਾਂਜੀ,
ਤੇ ਤਕਰੀਬਨ ਫਿਰ ਹੈ ਤਾਂ ਖੀਰੀ ਹੈ, ਚਲੋ ਇਹ ਵੀ ਕੱਟੀ ਹਨਾ,
ਖੀਰੀ ਹੈ ਜੀ ਬਿਲਕੁਲ, ਦੰਦਾਂ ਦੇਖ ਸਕਦੇ ਤੁਸੀਂ, ਖੀਰੀ ਆ,
ਠੀਕ ਆ,
ਪ੍ਰੋਪਰ ਖੀਰੇ ਦੰਦ ਹੋਣਗੇ ਜੀ।
ਠੀਕ ਆ। ਤੇ ਢਿੱਲੋਂ ਭਾਈ ਇਹ ਪਿੱਛੋਂ ਘੁਮਾ ਕੇ ਥਣੀਆਂ ਦਿਖਾਈਏ, ਝੋਲੀ ਦਿਖਾ ਦਈਏ।
ਹਾਂਜੀ ਹਾਂਜੀ ਜ਼ਰੂਰ ਜੀ।
ਤੇ ਸੰਪਰਕ ਨੰਬਰ ਜਿਹੜੇ ਦੋਸਤੋ ਲਗਾਤਾਰ ਸਕਰੀਨ ਤੇ, ਡਿਸਕ੍ਰਿਪਸ਼ਨ ਦੇ ਵਿੱਚ, ਟਾਈਟਲ ਦੇ ਵਿੱਚ ਨੰਬਰ ਬਾਈ ਦੇ ਨੋਟ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਨਾ। ਇੱਕ ਵਾਈਟ ਥਣ ਵੀ ਹੈਗਾ, ਠੀਕ ਹੈ ਜੀ, ਪਿੱਛੇ ਸੂਹ ਤੇ ਨਿਸ਼ਾਨ ਆ, ਕਿਉਂਕਿ ਜਦੋਂ ਚੁਆਇਸ ਦੀ ਗੱਲ ਆ ਜਾਏ ਨਾ ਸਾਹਮਣੇ, ਤੇ ਚੁਆਇਸ ਜਿਹੜੀ ਦੋਸਤੋ ਹਰ ਇੱਕ ਭੈਣ ਭਰਾ ਦੀ ਵੱਖੋ ਵੱਖਰੀ ਆ। ਜੇ ਚਾਰ ਪੈਰਾਂ ਨੂੰ ਵੇਖ ਕੇ ਮਾਰਕਿੰਗ ਨਹੀਂ ਨਾ ਪਸੰਦ ਆਉਂਦੀ, ਉਹਨੂੰ ਹੁੰਦਾ ਵੀ ਸੂਹ ਦੇ ਨਿਸ਼ਾਨ ਵੀ ਹੋਵੇ। ਤੇ ਵੈਸੇ ਮੈਂ ਪਹਿਲਾਂ ਨੋਟ ਕਰਾਤਾ ਸੀ ਕਿ ਸਫੇਦੀ ਬੇਸ਼ੱਕ ਵੱਧ ਆ, ਬਾਕੀ ਕੁਆਲਿਟੀ ਆ, ਪਤਲੀ ਚਮੜੀ ਆ, ਬਿਲਕੁਲ ਕਾਗਜ਼ ਵਰਗੀ ਆ ਚਮੜੀ, ਠੀਕ ਆ ਜੀ। ਤੇ ਗੰਢੇ ਦੇ ਛਿਲਕ ਵਰਗੀ ਆਪਾਂ ਕਹਿ ਸਕਦੇ ਵੀ ਇਹੋ ਜਿਹੀ ਜਿਹੜੀ ਸਕਿਨ ਹੈਗੀ ਆ। ਤੇ ਢਿੱਲੋਂ ਬਾਈ ਇਹਦਾ ਮੁੱਲ ਲੈ ਦੇ ਕੀ ਕਰਦੇ ਆ?
ਇਹਦਾ ਵੀਰ ਜੀ ਮੁੱਲ ਭਲਾ ਆਪਾਂ ਅਠੱਤੀ ਕਰੀਏ, ਭਲਾ ਚਾਲੀ ਕਰੀਏ, ਪੈਂਤੀ ਹਜ਼ਾਰ ਦੀ ਕੱਟੀ ਦੇਣੀ ਆ।
ਪੈਂਤੀ ਦੀ, ਠੀਕ ਆ।
ਹਾਂਜੀ ਹਾਂਜੀ
ਤੇ ਕੱਟੀ ਚੰਗੀ ਆ, ਆ ਵੀ ਠਾ ਦਈਏ,
ਹਾਂਜੀ, ਇਹ ਝੋਟੀ ਦੋ ਸਾਲ ਦੀ, ਇਹ ਵੀ ਖੀਰੀ ਆ ਵੀਰੇ।
ਠੀਕ ਆ।
ਆਪਣੇ ਕੋਲੇ ਜੇ ਖੀਰੀਆਂ ਹੋਣਗੀਆਂ, ਮੰਨ ਲਓ ਆਪਾਂ ਦੋਂਦਾ ਚੌਕਾ ਡੰਗਰ ਮੰਨ ਲਓ ਲੈ ਕੇ ਰਾਜੀ ਨਹੀਂ, ਜਾਂ ਗੱਭਣ ਹੋਵੇ।
ਹੂੰ ਹੂੰ ਆ ਲਓ ਦੋਸਤੋ ਕਰੋ ਚੈੱਕ।
ਇਹਦਾ ਹੁਣ ਸਿੰਗ ਆ ਜਿਵੇਂ ਰੌਂਡ ਘੁਮਾਇਆ ਪਿਆ, ਇਹ ਤਾਂ ਮੋਹਰਾ ਦੀ ਝੋਟੀ ਦਾ ਵੀ ਸਿੰਗ ਨਹੀਂ ਹੁੰਦਾ ਜਿਵੇਂ ਨੀਲੀ ਦਾ। ਦੇਖੋ
ਹੂੰ
ਰੁਪਈਆ ਨਹੀਂ ਲੰਘਣਾਗਾ, ਇੱਧਰ ਦੀ ਉਂਗਲ ਨਹੀਂ ਪੈਂਦੀ ਸਿੰਗ ਦੇ ਵਿੱਚ।
ਨਹੀਂ ਪੈਂਦੀ ਤੇ
ਇਹੋ ਜਿਹੀ ਝੋਟੀ ਸੀ ਜਿਹੜੀ ਬਾਈ ਲੈ ਗਿਆ ਜਮਾਂ ਕੁੰਡੇ ਸਿੰਗਾਂ ਦੀ ਉਹ ਵੀ ਕਰਮਾਂ ਵਾਲੀ।
ਠੀਕ ਆ, ਨਹੀਂ ਪੂਰੀ ਸ਼ੌਕੀਨੀ ਆ ਜੀ।
ਬਾਈ ਦੇ ਘਰੇ ਮੰਨ ਲਓ ਚੰਨ ਚੰਨ ਲਾਊਗੀ ਮੈਨੂੰ ਆਉਣ ਵਾਲੇ, ਇਹ ਵੀ ਮੈਨੂੰ ਉਮੀਦ ਆ ਵੀ ਜਦੋਂ ਦੂਜੇ ਜਾਂ ਤੀਜੇ ਸੂਏ ਦੇ ਵਿੱਚ ਉਹ ਝੋਟੀ ਗਈ ਨਾ, ਤੇ ਤੁਹਾਨੂੰ ਮੇਲਿਆਂ ਦੇ ਵਿੱਚ ਉਹ ਝੋਟੀ ਮਿਲੂਗੀ, ਲਾਈਵ ਹੋਊਗੀ ਉਹਦੀ ਝੋਟੀ ਦੀ।
ਹਾਂਜੀ, ਚਲੋ ਬਹੁਤ ਜੀ ਆਸ ਕਰਦੇ ਆ, ਚਲੋ ਜੀ ਚੰਗੀ ਚੀਜ਼ ਆਉਣੀ ਚਾਹੀਦੀ ਸਾਹਮਣੇ। ਤੇ ਇਹ ਝੋਟੀ ਵੀ ਪਿਆਰੀ ਹੈ ਦੋਸਤੋ, ਚੰਗਾ ਜੀ, ਸਿੰਗਾਂ ਸੁੰਗਾਂ ਦੀ ਬਣਤਰ ਸੋਹਣੀ ਆ। ਤੇ ਢਿੱਲੋਂ ਦੀ ਉਮਰ ਕਿੰਨੀ? ਦੋ ਸਾਲ, ਦੋ ਸਾਲ ਦੰਦੋਂ ਖੀਰੀ ਆ।
ਦੋ ਸਾਲ ਆ ਜੀ, ਖੀਰੀ ਆ ਦੰਦਾਂ।
ਤੇ ਨਾਸ ਦਾ ਜਿਹੜੀ ਦੋਸਤੋ ਨਿਸ਼ਾਨ ਮਾਰਕਿੰਗ ਵੇਖੋ, ਨਿਸ਼ਾਨ ਜਿਹੜੀ ਨਾਸ ਤੇ ਵੀ ਹੈਗੀ, ਥੱਲੇ ਠੋਡੀ ਤੇ ਵੀ ਹੈਗੀ ਆ, ਠੀਕ ਆ। ਨਿਸ਼ਾਨਾ ਨਿਸ਼ੂਨਾ ਵੱਲੋਂ ਪੂਰੀ ਆ। ਤੇ ਬਾਕੀ ਜਿਹੜੀ ਦੋਸਤੋ ਕਰਤੂਤ ਪਸ਼ੂ ਦੀ ਚੰਗੀ ਹੋਣੀ ਚਾਹੀਦੀ, ਮਿਲਕ ਵਾਲਾ ਪਸ਼ੂ ਅੱਗੇ ਨਿਕਲਣਾ ਚਾਹੀਦਾ। ਜਿਹੜੀ ਮੇਨ ਮੁੱਖ ਗੱਲ ਆ ਪੈਸਾ ਲਾਉਣ ਤੋਂ ਬਾਅਦ ਦੀ ਆ ਜਾਂਦੀ ਆ ਵੀ ਰਿਪੋਰਟ ਆਉਣੀ ਚਾਹੀਦੀ ਆ ਵੀ ਦੁੱਧ ਚੰਗੇ ਤੇ ਚੱਲ ਰਹੀ ਹੈ ਚੀਜ਼।
ਬਾਈ ਜੀ ਹੁਣ ਇਹਦਾ ਅਡਰ ਵੇਖ ਕੇ ਆਟੋਮੈਟਿਕ ਜਿਹੜੇ ਲਾਈਵ ਆਪਣੇ ਵੇਖਦੇ ਪਏ ਆ ਜੱਜ ਕਰ ਲੈਣਗੇ ਆਪਾਂ ਨੂੰ, ਇਹਦਾ ਅਡਰ ਵੇਖ ਕੇ ਕਹਿ ਦੇਣਗੇ ਵੀ ਹੈ ਇਹਦੇ 'ਚ ਕੋਈ ਕਰਤੂਤ ਕਿ ਐਵੇਂ ਬਾਈ ਗੱਲਾਂ ਹੀ ਕਰੀ ਜਾਂਦਾ।
ਹਾਂ ਆਹ ਲਓ ਦੋਸਤੋ, ਆਹ ਕੋਈ ਨਾ ਜਿਹੜਾ ਬੰਦੇ ਨੇ ਕੋਈ ਨਾਲ ਝੂਠ ਝੂਠ ਕੇ ਨਹੀਂ ਆਪਾਂ ਬਣਾਇਆ ਹੈਗਾ ਦੋਸਤੋ, ਇਹ ਪਸ਼ੂ ਦੀ ਕਰਤੂਤ ਆ, ਇਹ ਜਮਾਂਦਰੂ ਆ। ਜਦੋਂ ਪਸ਼ੂ ਜੰਮਿਆ ਪਲਿਆ ਸੀਗਾ, ਕੱਟੀਆਂ ਸੀਗੀਆਂ, ਉਦੋਂ ਇਹਨਾਂ ਨੇ ਵਿਖਾਤਾ ਸੀ ਵੀ ਆਪਾਂ ਕੁਛ ਝੋਲੀਆਂ ਚੰਗੀਆਂ ਲੈ ਕੇ ਪੈਦਾ ਹੋਣਾ। ਤੇ ਥਣ ਥੁਣ ਦੀ ਜਿਹੜੀ ਸ਼ੇਪ ਆ, ਲੰਬਾਈ ਆ, ਤੁਸੀਂ ਵੇਖ ਲਓ, ਵਿੱਥ ਵਿਰਲ ਵਿੱਚ ਵੇਖ ਲਓ, ਡਿਫਰੈਂਸ ਚੰਗਾ ਹੈਗਾ। ਤੇ ਝੋਟੀ ਜਿਹੜੀ ਦੋਸਤੋ ਕੋਈ ਵੀ ਵੇਖੋਗੇ ਨਾ ਤੇ ਇੱਕ ਤੋਂ ਇੱਕ ਵੱਧ ਆ, ਠੀਕ ਆ ਜੀ। ਇੱਕ ਮੁੱਠੀ ਚੁੱਕ ਲਾਉਂਦੇ ਵੀ ਦੂਜੀ ਤਿਆਰ, ਉਹ ਗੱਲਬਾਤ ਆ। ਤੇ ਆਹ ਵੇਖੋ ਤੁਸੀਂ, ਇਹਨਾਂ ਨੇ ਜੇ ਦੋਸਤੋ ਪੰਡਾਂ ਨਹੀਂ ਪਾਉਣੀਆਂ ਗੀਆਂ ਆਉਣ ਵਾਲੇ ਸਮੇਂ 'ਚ ਲੇਵਿਆਂ ਦੇ ਪੱਖੋਂ।
ਆਹ ਝੋਟੀ ਹੁਣ ਜਿਵੇਂ ਜਿਵੇਂ ਅੱਜ ਇਹ ਦੋ ਮਹੀਨਿਆਂ ਦੀ ਗੱਭਣ ਆ, ਇਹ ਝੋਟੀ ਅੱਜ ਹੀ ਮੇਰੇ ਹਿਸਾਬ ਨਾਲ ਗੱਭਣਾਂ ਝੋਟੀਆਂ ਜਿਹੜੀਆਂ ਪੰਜਾਂ ਪੰਜਾਂ ਮਹੀਨਿਆਂ ਦੀਆਂ ਹੁੰਦੀਆਂ ਨਾ, ਉਹਦੀ ਮੁਕਾਬਲਾ ਕਰਨ ਲਈ ਆ ਝੋਟੀ।
ਹਾਂਜੀ। ਹੂੰ
ਤੇ ਜਿੱਦਣ ਇਹ ਤਿਆਰ ਹੋਈ ਤੇ ਕਿਵੇਂ ਨਾ ਇਹ ਸਿਰਾ ਕਰਾ ਜੂਗੀ, ਦੱਸੋ ਮੈਨੂੰ ਪਹਿਲਾਂ।
ਹੂੰ ਨਹੀਂ ਚੁ- ਪਸ਼ੂ ਸਾਰੇ ਵਧੀਆ ਢਿੱਲੋਂ ਬਾਈ, ਕੋਈ ਉਹ ਗੱਲ ਨਹੀਂ।
ਹਾਂਜੀ,
ਆਪਾਂ ਚਲੋ ਵੀਡੀਓ ਵੀ ਅ, ਦੋਸਤੋ ਅਪਲੋਡ ਹੋ ਜਾਣੀ ਆ YouTube channel ਦੇ ਉੱਪਰ।
ਟੇਢਾ ਗਾਟਾ, ਕਈ ਇੱਕ ਅੱਖ ਕਾਲੀ ਹੁੰਦੀ ਆ, ਦੂਜੀ ਅੱਖ ਬਲਬ ਵਾਂਗੂ ਚਮਕਦੀ ਆ, ਦਿਖਾ ਦੇ।
ਬਿਲਕੁਲ ਬਿਲਕੁਲ।
ਹਨੇਰੇ 'ਚ ਖੜੀ ਝੋਟੀ ਜੇ ਨਾ ਚਮਕੇ ਅੱਖ ਤੋਂ ਤੇ ਆਪਾਂ ਵਪਾਰ ਕਰਨਾ ਛੱਡ ਦਾਂਗੇ।
ਆ ਕਰੋ ਚੈੱਕ ਭਰਾਵੋ।
ਆਮ ਟੇਢੇ ਕੱਟ 'ਚ ਇੱਕ ਅੱਖ ਕਾਲੀ ਹੁੰਦੀ ਆ, ਇਹਦੀ ਦੂਜੀ ਅੱਖ ਉਹਦੇ ਨਾਲੋਂ ਵੀ ਜ਼ਿਆਦਾ ਸੋਹਣੀ ਆ ਤੇ ਪਿਆਰੀ ਆ।
ਹੂੰ ਬਿਲਕੁਲ।
ਪੂਰੇ ਕਰੈਕਟਰ ਹੋਣਗੇ, ਜਿਵੇਂ ਵੀਰ ਕਹਿੰਦੇ ਆ ਸਿੰਗ ਜਿਹੜਾ ਮੱਥੇ ਤੋਂ ਥੱਲੇ ਹੋਣਾ ਚਾਹੀਦਾ, ਉਵੇਂ ਆ ਵੇਖ ਮੱਥੇ ਤੋਂ ਬਿਲਕੁਲ ਰੌਂਡ ਥੱਲੇ ਆ।
ਹੂੰ
ਤੇ ਜਿਵੇਂ ਤੂੰ ਅੱਗੇ ਕਿਹਾ ਵੀ ਮੁੱਕੀ ਮਾਰੀ ਹੁੰਦੀ ਆ, ਇੰਨਾ ਟੋਆ ਪੈਂਦਾ, ਉਵੇਂ ਟੋਆ ਇਹਦੇ ਪੈਂਦਾ।
ਹੂੰ
ਇਵੇਂ ਆ ਮੀਣੀ ਆ, ਇਹਦੇ ਵੀ ਓਨਾ ਟੋਆ ਪੈਂਦਾ।
ਹੂੰ ਹੂੰ
ਇਹ ਲਾਣਾ ਘਰਾਣਾ ਆਪਾਂ ਆਪ ਤਾਂ ਬਣਾਇਆ ਨਹੀਂ, ਪਿੱਛੋਂ ਹੀ ਆਇਆ ਜਿਵੇਂ ਆਇਆ।
ਹੂੰ। ਲਓ ਵੀ ਦੋਸਤੋ, ਆ ਮੀਣੀ ਦੇ ਇੱਕ ਵਾਰੀ ਬਾਈ ਫੇਰ ਦਿਖਾ ਦੇ ਸਿੰਗ ਹਿੱਲਦੇ ਹੈ, ਕਿਉਂਕਿ ਆਪਾਂ ਕਹਿ ਤਾਂ ਦਿੰਦੇ ਮੀਣੀ ਉਹ ਮੀਣੀ ਆ, ਬਾਅਦ ਚ ਕਿਹੜੇ ਸਿੰਗ ਫਿਕਸ ਹੋਣ, ਉਹ ਕਾਹਦੀ ਮੀਣੀ ਹੈ।
ਹਾਂ ਜ਼ਰੂਰ ਵੀਰੇ, ਕਾਗਜ਼ਾਂ ਵਾਲੀਆਂ ਮੀਣੀਆਂ ਵਿਕਦੀਆਂ ਇੱਥੇ, ਰੀਜਨਲ ਮੀਣੀ ਕੋਈ ਨਹੀਂ ਵੇਚਦਾ।
ਹਾਂ ਹਾਂ ਹਾਂ,
ਇਹ ਰੀਜਨਲ ਮੀਣੀ ਆ। ਮੀਣਾ ਉਹ ਹੁੰਦਾ ਜਿਹਦੇ ਸਿੰਗ ਅੱਗੇ ਹੋਣ ਤੇ ਕੰਨ ਪਿੱਛੇ ਹੋਣ।
ਬਿਲਕੁਲ ਬਿਲਕੁਲ।
ਇਹਦੇ ਦੋਨੋਂ ਸਿੰਗ, ਇਹ ਨਹੀਂ ਇੱਕ, ਦੋਨੋਂ ਸਿੰਗ ਵੇਖੋ, ਕੰਨ ਜਿਹੜੇ ਪਿੱਛੇ ਆ, ਸਿੰਗ ਅੱਗੇ ਆ।
ਹੂੰ
ਇਹ ਉਹ ਆ ਮੀਣੀ ਜਿਹੜੀ ਪਹਿਲਾਂ ਲਾਣੇ ਘਰਾਣੇ ਤੇ ਆਪਾਂ ਸੁਣਦੇ ਆ ਬਜ਼ੁਰਗਾਂ ਤੋਂ, ਮੀਣੀਆਂ ਦਾ ਦੁੱਧ ਚੁੰਘਿਆ।
ਹੂੰ
ਕੰਨ ਦੋਵਾਂ ਦੇ ਦੋਨੋਂ ਸਾਈਡ ਕੰਨ ਪਿੱਛੇ ਹੋਣਗੇ ਮੀਣੀ, ਉਹ ਮੀਣੀ ਮੈਂ ਮੰਨਦਾ। ਜਿਹੜੀ ਪਿੱਛੇ ਹੁੰਦੀ ਕੰਨਾਂ ਦੇ ਉੱਤੇ, ਉਹਦਾ ਢੈਲੀ ਹੁੰਦੀ, ਉਹਨੂੰ ਮੀਣੀ ਕੌਣ ਕਹਿੰਦਾ? ਲੋਕੀ ਕਹੀ ਜਾਂਦੇ, ਪਰ ਮੈਂ ਤਾਂ ਮੰਨਦਾ ਨਹੀਂ ਉਹਨੂੰ ਮੀਣੀ।
ਐਨੀਮਲ ਜਿਹੜੇ ਦੋਸਤੋ ਸਾਰੇ ਇੱਕ ਤੋਂ ਇੱਕ ਵੱਧ ਜੇ, ਠੀਕ ਆ ਜੀ। ਸੰਪਰਕ ਨੰਬਰ ਮੈਂ ਇੱਕ ਵਾਰੀ ਫੇਰ ਬੋਲ ਦੇਣਾ, ਚੁਰਾਸੀ ਦੋ ਸੌ ਛਿਹੱਤਰ ਇਕਤਾਲੀ ਜ਼ੀਰੋ ਤੀਹ ਤੇ ਤੁਸੀਂ ਸੰਪਰਕ ਕਰਨਾ। ਤੇ ਭਾਅ ਪੜਤਾ।
ਬਾਕੀ ਉਹ ਝੋਟੀ ਜਿਹੜੀ ਵੀਰ ਲੈ ਕੇ ਗਿਆ ਸੀ, ਆਪਾਂ ਦਿਖਾ ਦਿੰਦੇ ਆ। ਆਹ ਝੋਟੀ ਸੀ ਉਹ,
ਹੂੰ
ਆਹ ਝੋਟੀ ਸੀਗੀ ਜਿਹੜੀ ਆਪਣੇ ਫਾਰਮ ਤੋਂ ਵੀਰ ਦੇ ਫਾਰਮ ਤੇ ਗਈ ਆ ਨਾ, ਆਹ ਝੋਟੀ ਸੀਗੀ।
ਹੂੰ ਹੂੰ।
ਬਸ ਨਗੀਨਾ ਹੀ ਸੀਗਾ ਜੀ ਮੇਰੇ ਫਾਰਮ ਦਾ।
ਇਹ ਝੋਟੀ ਉਹ ਸੀ ਜਿਹੜੀ ਦੋਸਤੋ ਵੀਰ ਆਏ ਨੇ, ਚਲੋ ਦੂਰੋਂ ਬਹੁਤ ਆਏ ਆ, ਠੀਕ ਆ ਜੀ। ਤੇ ਢਿੱਲੋਂ ਬਾਈ, ਬਾਕੀ ਮੁੱਲ ਤੇ ਜਿਹੜਾ ਆਪਾਂ ਦੱਸ ਦਿੱਤਾ ਫਿਲਹਾਲ ਉਹੀ ਆ, ਬਾਕੀ ਫੋਨ ਤੇ ਜਿਹੜਾ ਜਿਹੜੇ ਪਸ਼ੂ ਦਾ ਹੈਗਾ ਉਹ ਫੋਨ ਤੇ ਹੋਵੇਗਾ।
ਹਾਂਜੀ ਹਾਂ, ਫੋਨ ਤੇ ਜਿਹੜਾ ਕੋਈ ਸ਼ੌਂਕੀ ਹੋਇਆ ਕੋਈ ਗੱਲ ਨਹੀਂ, ਜ਼ਰੂਰ ਕਰ ਲਾਂਗੇ। ਬਾਕੀ ਹਾਂ, ਬਾਕੀ ਵੀਰ ਦੇ ਨਾਲ ਇੱਕ ਹੋਰ ਵੀਰ ਆਇਆ ਸੀ, ਆਪਾਂ ਜ਼ਰੂਰ ਉਹ ਵੀ ਆਪਾਂ ਲਾਈਵ 'ਚ ਲੈ ਲਈਏ ਯਾਰ। ਵੀਰ ਹੁਣੀ ਜਿਵੇਂ ਹੋਰ ਆਏ ਨਾਲ ਜਿਹੜੇ ਲੈਣੇ ਚਾਹੁੰਦੇ ਆ ਝੋਟੀਆਂ।
ਹਾਂ, ਆ ਜਾਓ ਜੀ, ਹਾਂਜੀ ਹਾਂਜੀ, ਆ ਕੋਈ ਨਹੀਂ, ਆ ਜਾਓ ਜੀ, ਕੋਈ ਨਾ। ਤੇ ਭਰਾ ਜਿਹੜੇ ਦੋਸਤੋ ਦੂਰੋਂ ਆਏ ਆ, ਕਿਉਂਕਿ ਕਈ ਵੀਰਾਂ ਨੂੰ ਹੋਵੇਗਾ ਵੀ ਤਕਰੀਬਨ ਪਸ਼ੂ ਜਦੋਂ ਨਾ ਕੋਈ ਵਪਾਰੀ ਹੋਵੇ ਬੰਦਾ, ਚਾਹੇ ਬਰੀਡਰ ਆ ਵੀਰ ਨਾਲ ਵਪਾਰ ਵੀ ਕਰਦਾ, ਤੇ ਪਸ਼ੂ ਜਦੋਂ ਦੋਸਤੋ ਦੂਰੀ ਵਾਰਾਂ ਕੋਈ ਵੀਰ ਭਰਾ ਆਉਂਦਾ ਨਾ ਤਾਂ ਮਾਣ ਨਾਲ ਆਉਂਦਾ, ਕਿਉਂਕਿ ਚੀਜ਼ ਉਹਨੂੰ ਲੱਗਾ ਹੁੰਦਾ ਵੀ ਯਾਰ ਚੰਗੀ ਚੀਜ਼ ਨਿਕਲੀ ਆ, ਬਾਈ ਤੋਂ ਫਿਰ ਕੋਈ ਨਾ ਕੋਈ ਸੇਵਾ ਦਾ ਮੌਕਾ ਦਈਏ ਯਾਰ, ਫਿਰ ਲੈ ਕੇ ਆਈਏ ਚੀਜ਼।
ਕੋਈ ਗੱਲ ਨਹੀਂ, ਕੋਈ ਗੱਲ।
ਤੇ ਅੱਜ ਤਕਰੀਬਨ ਇੱਕ ਵੀਰ ਉਹਨਾਂ ਦੇ ਵਿੱਚੋਂ ਨਾਲ ਵੀਰ ਆਇਆ ਗਰੁੱਪ ਦੇ ਵਿੱਚੋਂ, ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਇੱਕ ਵੀਰ ਜੀ ਆਪਣਾ ਨਾਮ ਦੱਸ ਦਿਓ ਜੀ।
ਬਲਵਿੰਦਰ ਸਿੰਘ ਦਾਤੇਵਾਲ।
ਬਲਵਿੰਦਰ ਸਿੰਘ ਦਾਤੇਵਾਲ ਤੋਂ।
ਹਾਂਜੀ, ਮਾਨਸੇ ਦਾ ਪਿੰਡ ਆ।
ਇਹ ਬਾਈ ਜੀ ਮਾਨਸੇ ਦਾ ਪਿੰਡ ਹੈ ਨਾ ਜੀ? ਠੀਕ ਆ। ਤੇ ਬਾਈ ਜੀ ਝੋਟੀ ਲਗਾਏ ਸੀ ਤੁਸੀਂ ਤੇ ਕੱਟੀਆਂ ਵੀ ਲਗਾਈਆਂ ਇੱਥੋਂ ਗਈਆਂ ਆਪਣੇ ਘਰੇ, ਤੇ ਝੋਟੀ ਵੀ ਲਗਾਏ ਤੁਸੀਂ।
ਬਹੁਤ ਖਰੀ ਨਿਕਲੀ ਜੀ, ਵਧੀਆ ਨਿਕਲੀ।
ਠੀਕ ਆ
ਜੋ ਇਹਨਾਂ ਨੇ ਕਿਹਾ ਸੀ ਉਦੋਂ ਵੱਧ ਕੇ ਨਿਕਲੀ।
ਠੀਕ ਆ
ਅੱਜ ਅਸੀਂ ਦੋ ਝੋਟੀਆਂ ਹੋਰ ਲੈਣ ਆਏ ਹਾਂ, ਉਹ ਵੀ ਵਧੀਆ, ਜਿਵੇਂ ਇਹਨਾਂ ਨੇ ਦੱਸਿਆ ਉਹਦੇ ਮੁਤਾਬਕ ਲੈ ਕੇ ਜਾਣੀਆਂ ਜੀ।
ਠੀਕ ਆ ਠੀਕ ਆ ਠੀਕ ਆ।
ਵਧੀਆ ਨਿਕਲਣੀਆਂ, ਵਧੀਆ ਹੈਗੀਆਂ ਜੀ।
ਤੇ ਦੋਸਤੋ ਇਹ ਰਿਪੋਰਟ ਆ ਅੱਜ ਬਿਲਕੁਲ ਮੌਕੇ ਦੀ ਆ, ਲਾਈਵ 'ਚ ਆਪਾਂ ਬਾਈ ਹੋਰਾਂ ਨੂੰ ਤਾਂ ਲਿਆ ਵੀ ਆਏ ਨੇ ਘਰੇ, ਠੀਕ ਆ ਜੀ, ਬੜੇ ਮਾਣ ਨਾਲ ਆਏ ਆ ਤੇ ਬੜੇ ਆਪਾਂ ਆਪਣਾ ਪੇਸ਼ ਕੀਤਾ ਤੁਹਾਡੇ ਸਾਹਮਣੇ ਆ ਵੀ ਯਾਰ ਚੀਜ਼ ਲੈ ਕੇ ਕੋਈ ਭੈਣ ਭਰਾ ਜਾਂਦਾ, ਜਿੰਨੀ ਦੱਸੀ ਜਾਂਦੀ ਆ ਬਿਲਕੁਲ ਉਹਦੇ ਬਰਾਬਰ ਚੀਜ਼ ਨਿਕਲਦੀ ਵੀ ਹੈਗੀ ਆ। ਜੇ ਦੁੱਧ ਬਾਈ ਨੇ ਕਿਹਾ ਸੀ ਬਾਰਾਂ ਚਵਾਊਗੀ ਤੇ ਬਾਈ ਜੀ ਬਾਰਾਂ ਚਵਾਉਂਦੀ ਰਹੀ ਝੋਟੀ?
ਬਾਰਾਂ ਚ ਆਇਆ ਜੀ, ਇਹਨੇ ਦਸ ਕਿਹਾ ਸੀ, ਸਾਢੇ ਬਾਰਾਂ ਚ ਹੋਈ
ਦਸ ਕਿਹਾ ਸੀ।
ਕਿਉਂਕਿ ਸੰਧੂ ਸਾਹਿਬ
ਠੀਕ ਆ,
ਕੰਡੇ ਵਾਲਾ ਜੀ,
ਸਵਾਦ ਤਾਂ ਆਉਂਦਾ ਘੱਟ ਕਹੋ ਤੇ ਵੱਧ ਨਿਕਲੇ।
ਬਿਲਕੁਲ ਬਿਲਕੁਲ,
ਦਸ ਕਿਹਾ ਬਾਰਾਂ ਨਿਕਲਿਆ
ਬਾਰਾਂ ਨਿਕਲਿਆ ਜੀ।
ਬਾਰਾਂ ਨਿਕਲਿਆ
ਹਾਂ
ਤੇ ਜੇ ਅੱਠ ਨਿਕਲਦਾ ਸੱਤ ਨਿਕਲਦਾ ਤੇ ਮੇਰੇ ਹਿਸਾਬ ਨਾਲ ਵੀਰ ਨੇ ਆਉਣਾ ਕੀ, ਗਾਲਾਂ ਕੱਢਣੀਆਂ ਸੀ।
ਤੇ ਮਨ ਨੂੰ ਖੁਸ਼ੀ ਵੀ ਬਾਈ ਹੋਈ ਹੋਣੀ ਆ।
ਨਾ ਜੀ, ਬਹੁਤ ਖੁਸ਼ੀ ਹੋਈ ਹੈ ਜੀ।
ਤੇ ਅੱਗੇ ਬੱਚਾ ਫਿਰ ਚੰਗਾ ਆ ਕੱਟੀ ਝੋਟੀ ਦਾ?
ਝੋਟੀ ਹੈ ਗਾਂ ਸੂਣੀ ਹੈ ਜੀ, ਦੂਜੇ
ਝੋਟੀ ਹੁਣ ਗਾਂ ਸੂਗੀ ਗਾਂ ਦੂਜੇ ਸੂਏ ਨੂੰ, ਮੇਰੇ
ਸੋਹਣੀ ਆ,
ਸੂਏ
ਕੋਲੇ ਪਹਿਲਣ ਗਈ ਆ,
ਪਹਿਲਣ ਗਈ ਆ,
ਪਹਿਲਣ ਗਈ ਹੈ ਜੀ, ਸੀਮਨ ਲਵਾਉਣ ਗਈ,
ਹੁਣ ਸੀਮਨ ਲਵਾਉਣਗੇ ਵੀਰ ਮੇਰੇ ਨਾਲ ਡਿਸਕਸ ਕਰ।
ਸੂਈ ਸਵਾਈ ਲੈ ਕੇ ਗਏ ਆ ਆਪਾਂ, ਬਸ ਠੀਕ ਆ।
ਸੂਈ ਸਵਾਈ ਲੈ ਕੇ ਆਏ। ਹਾਂ,
ਤੇ ਝੋਟੀ ਵੀ ਪੂਰੀ ਸ਼ੌਕੀਨੀ ਸੀ, ਉਹ ਜਿਹੜੇ ਫੋਟੋ ਲੱਗੀ ਆ ਬਾਈ ਝੋਟੀ ਆ, ਸਿੰਗੀ ਸੁੰਗੀ ਬਹੁਤ ਘੈਂਟ ਸੀ ਉਹਦੀ।
ਪੂਰੀ ਸ਼ਕੀਨੀ ਉਹ ਵਾਲੀ ਹੈ ਜੀ ਉਹ। ਹਾਂ, ਸਿੰਗੀ ਪੂਰੀ ਵਧੀਆ ਜੀ।
ਲਓ ਵੀ ਦੋਸਤੋ, ਬਾਈ ਮਾਨਸੇ ਤੋਂ ਆਏ ਆ, ਮੈਂ ਇੱਕ ਵਾਰੀ ਫੇਰ ਰਿਪੀਟ ਕਰ ਦੇਣਾ, ਵੀਰ ਹੁਣੀ ਬੜੇ ਮਾਣ ਨਾਲ ਆਏ ਆ ਤੇ ਇਹਨਾਂ ਦਾ ਵੀ ਜੀ ਆਇਆਂ ਨੂੰ ਕਹਿੰਦੇ ਆਪਾਂ ਇੱਥੇ ਅਕਾਲੀਆਂ ਪਿੰਡ ਪਹੁੰਚਣ ਤੇ ਵੀ, ਠੀਕ ਆ, ਤੇ ਬਾਈ ਦੇ ਫਾਰਮ ਤੇ ਪਹੁੰਚਣ ਦੇ ਲਈ, ਕਿਉਂਕਿ ਪਸ਼ੂ ਜਿਹੜੇ ਚੰਗਾ ਕੰਮ ਕਰਦਾ ਵੀਰ ਕੋਈ, ਉਹਨੂੰ ਸਲਾਹ ਸਲਾਹ ਉਹਨੂੰ ਨਾ ਸਲਾਹ ਵੀ ਕਰੋ, ਐਪਰੀਸ਼ੀਏਟ ਕਰਿਆ ਕਰੋ ਤੇ ਵੀਡੀਓ ਨੂੰ ਜਿਹੜੀ ਦੋਸਤੋ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ।
ਵੀਰ ਸੰਧੂ ਸਾਹਿਬ ਐਵੇਂ ਨਹੀਂ ਪੈਸੇ ਲੱਗਦੇ, ਦਿਲ ਹੋਣਾ ਚਾਹੀਦਾ ਝੋਟੀਆਂ ਦੇ ਪੈਸੇ ਲਾਉਣ ਲੱਗਿਆ।
ਹਾਂ ਬਿਲਕੁਲ,
ਮੈਂ ਇਹੋ ਜਿਹੇ ਝੋਟੀਆਂ, ਮੈਨੂੰ ਕੋਈ ਦਿਲ ਲੱਗ ਜੇ ਝੋਟੀ ਫੰਡਰ ਝੋਟੀ, ਮੈਂ ਮਾਨ ਨਾ ਕਹਿੰਦਾ ਸੱਤਰ ਸੱਤਰ ਹਜ਼ਾਰ ਰੁਪਈਆ ਫੰਡਰ ਝੋਟੀ ਤੇ ਲਾਇਆ ਹੋਇਆ ਮੇਰਾ।
ਹੂੰ
ਫੰਡਰ ਝੋਟੀ ਤੇ ਆਪਾਂ ਮਾਨ ਨਹੀਂ ਕਰਦੇਗੇ, ਸੱਤਰ ਹਜ਼ਾਰ ਤੱਕ ਫੰਡਰ ਝੋਟੀ ਖਰੀਦੀ ਆ ਡੇਢ ਸਾਲ ਦੀ, ਪਰ ਉਹ ਝੋਟੀ ਡੇਢ ਲੱਖ ਦੀ ਤਿਆਰ ਹੋਈ ਆ।
ਬਿਲਕੁਲ,
ਫਿਰ ਅੱਗੇ ਜਾ ਕੇ ਇਹ ਨਹੀਂ ਵੀ ਉਹ ਬੈਕ ਮਾਰੂਗੀ।
ਹੂੰ
ਜਿੰਨਾ ਕੁ ਤਜਰਬਾ ਗੁਰੂ ਰਾਮਦਾਸ ਪਾਤਸ਼ਾਹ ਤੋਂ ਡਰ ਕੇ ਕਹਿੰਦਾ, ਬਜ਼ੁਰਗਾਂ ਨਾਲ ਰਿਹਾ ਪੰਦਰਾਂ ਸਾਲ, ਧੱਕੇ ਬਹੁਤ ਖਾਦੇ ਆ, ਪਰ ਆਟੇ ਚੋਂ ਵਾਲ ਕੱਢ ਕੇ ਪੂਛ ਤੋਂ ਲੈ ਕੇ ਮੂੰਹ ਤੱਕ ਲੰਘ ਜਾਈਦਾ ਝੋਟੀ, ਫਿਰ ਕਹੀਦਾ ਵੀ ਮੁੱਲ ਦੱਸ ਵੀਰੇ ਕੀ ਹੈ।
ਬਿਲਕੁਲ, ਹੂੰ ਹੂੰ ਬਿਲਕੁਲ ਬਿਲਕੁਲ
ਦੁੱਧ ਵਾਲੇ ਪਸ਼ੂ ਨੂੰ ਵੈਸੇ ਵੇਖ ਲਈਦਾ ਵੀ ਇਹ ਦੁੱਧ ਵਾਲਾ ਹੈਗਾ ਕਿ ਨਹੀਂ।
ਬਿਲਕੁਲ।
ਹਾਂਜੀ
ਤੇ ਇਹ ਇਕੱਲੇ ਗੱਲ ਬਾਈ, ਹੁਣ ਤੁਸੀਂ ਸੱਤਰ ਦੀ ਲਈ ਸੀਗੀ, ਇਹ ਤੁਹਾਨੂੰ ਪਤਾ ਸੀ ਵੀ ਯਾਰ ਅੱਗੇ ਡੇਢ ਲੱਖ ਦੀ ਬਣੇ ਤਾਂ ਅਗਲੇ ਘਰ ਜਿਹੜਾ ਸੱਤਰ ਹਜ਼ਾਰ ਮੈਨੂੰ ਭਰ ਕੇ ਜਾਵੇ ਨਾ।
ਹਾਂਜੀ, ਉਹਨੇ ਵੀਰ ਨੂੰ ਦੱਸ ਕੇ ਦਿੱਤੀ ਵੀ ਮੈਂ ਸੱਤਰ ਦੀ ਲਈ ਸੀ ਝੋਟੀ, ਵੀਰ ਨੂੰ ਡੇਢ ਲੱਖ ਦੀ ਦਿੱਤੀ ਹੈ।
ਹਾਂ ਹਾਂ, ਹੂੰ
ਕਿਉਂ ਮਾਣ ਤਾਣ, ਇਹ ਇੱਕ ਪਿਆਰ ਹੁੰਦਾ ਵਾ, ਵੀਰ ਦੁਬਾਰਾ ਆਏਗੇ।
ਹੂੰ
ਜੇ ਝੋਟੀ ਚੰਗੀ ਸੀ ਤਾਂ ਆਏ, ਮੇਰੇ ਕਰਕੇ ਨਹੀਂ ਆਏ। ਮੈਂ ਘੱਟ ਦੱਸਿਆ ਵੱਧ ਕੇ ਨਿਕਲੇ, ਸਵਾਦ ਫੇਰ ਹੀ ਆਉਂਦਾ।
ਬਿਲਕੁਲ ਬਿਲਕੁਲ
ਮੇਰੇ ਕੋਲੇ ਝੋਟੀਆਂ ਖੜੀਆਂ, ਮੈਂ ਦਾਅਵੇ ਨਾਲ ਕਹਿਣਾ ਅੱਜ ਲਾਈਵ ਚੱਲਦਾ ਪਿਆ, ਦਸ ਤੋਂ ਪਲੱਸ ਚੱਲਣ ਵਾਲੀਆਂ ਕੱਟੀਆਂ ਇਹ ਸਾਰੀਆਂ, ਦਸ ਤੋਂ ਅੰਦਰ ਨਹੀਂ ਕੋਈ ਵੀ ਚੱਲੀ।
ਬਿਲਕੁਲ ਬਿਲਕੁਲ। ਮੈਂ ਬਾਈ ਪਹਿਲਾਂ ਮੈਂ ਜ਼ਿਕਰ ਕਰਤਾ ਸੀ ਜਦੋਂ ਵੀਡੀਓ ਬਣਾ ਰਹੇ ਸੀ ਵੀ ਇਹਨਾਂ ਦੀ ਕਰਤੂਤ ਆ, ਜਦੋਂ ਜੰਮੀਆਂ ਸੀ ਇਹ ਨਾਲ ਹੀ ਲੈ ਕੇ ਆਈਆਂ ਨੇ।
ਹਾਂਜੀ ਹਾਂ ਬਿਲਕੁਲ।
ਉਦੋਂ ਪਹਿਲੇ ਦਿਨ ਕਈਆਂ ਦੇ ਹੁੰਦੇ ਬਾਈ ਨਿਸ਼ਾਨ ਨਿੱਕੇ ਨਿੱਕੇ ਸਪੋਰਟ ਥਣਾਂ ਤੇ ਦਿੰਦੇ ਆ, ਤੇ ਕਈਆਂ ਜਿਹੜੀਆਂ ਅੱਧੇ ਅੱਧੇ ਇੰਚ ਇੰਚ ਦੇ ਇੰਚ ਦੇ ਥਣ ਹੁੰਦੇ ਆ ਜੰਮਦੀਆਂ ਦੇ।
ਹਾਂਜੀ ਵੀਰ ਜੀ, ਜੇ ਪੰਜ ਕਿਲੋ ਵਾਲੀ ਬਾਲਟੀ ਆ ਨਾ ਸੰਧੂ ਸਾਹਿਬ, ਉਹ ਚ ਪੰਜ ਕਿਲੋ ਦੁੱਧ ਪੈਣਾ, ਉਹ ਚ ਦਸ ਨਹੀਂ ਪੈਣਾਗਾ, ਪੰਜ ਹੀ ਪਊਗਾ।
ਹਾਂ ਹਾਂ ਹਾਂ,
ਜੇ ਥਣ ਖੁੱਲਾ ਨਾ ਫੇਰ ਹੀ ਦੁੱਧ ਆਉਣਾ ਵਾ, ਜੇ ਥਣ ਹੀ ਨਾ ਥੱਲੇ ਪਏ ਤੇ ਦਿਨ ਐ ਝੋਲੀ। ਕਈ ਵੀਰ ਕੀ ਕਰਦੇ ਆ, ਜਿਵੇਂ ਆ ਹੁਣ ਮੀਣੀ ਆ, ਸਵਾਦ ਤਾਂ ਆਉਂਦਾ, ਅਗਲਾ ਕਹੇ ਯਾਰ ਝੋਟੀ ਗੱਭਣ ਆ, ਥਣ ਵੇਖ।
ਹੂੰ
ਕਈ ਕੀ ਕਰਦੇ ਆ, ਇੱਥੋਂ ਖਿੱਚਣਗੇ ਐ ਚੱਡਾ, ਐ ਥਣ ਵਿਖਾਉਣਗੇ ਗੈਬ ਕਰੀ ਚੈੱਕ, ਉਹ ਸਵਾਦ ਨਹੀਂ ਜਿਹੜਾ ਸਵਾਦ ਇਹ ਆ ਝੋਟੀ ਦੂਰੋਂ ਖੜ ਕੇ ਕਵੇ ਵੀ ਗੱਭਣ ਵਾਲਾ ਭੁਲੇਖਾ ਪਾਉਂਦੀ ਉਹ।
ਹੂੰ ਹੂੰ
ਆਪਾਂ ਹੁਣ ਆਮ ਝੂਠ ਇੱਕ ਹੋਰ ਚੱਲਿਆ, ਤੈਨੂੰ ਮੈਂ ਅੱਗੇ ਵੀ ਆਪਾਂ ਵੀਡੀਓ ਕਰਕੇ ਹਟੇ ਦੱਸੀ ਜਾਂਦਾ, ਉਹ ਝੂਠ ਇਹ ਚੱਲਿਆ ਵੀ ਪੰਦਰਾਂ ਦਿਨ ਹੋ ਗਏ ਬਣੀ ਨੂੰ, ਵੀਹ ਦਿਨ ਹੋ ਗਏ, ਨਾ ਮੈਂ ਵਿੱਚ ਵੜ ਜਾਣਾ ਨਾ ਅਗਲੇ ਨੇ ਵੜ ਜਾਣਾ, ਝੂਠ ਚੱਲੀ ਜਾਂਦਾ।
ਹੂੰ ਨਾ ਬਸ
ਮੈਂ ਤੈਨੂੰ ਪਹਿਲਾਂ ਕਿਹਾ ਮੇਰੇ ਕੋਲੇ ਸਟਰਾ ਦੇ ਸਟਾਰ ਦੇ ਸਟਾਰ ਵੀ ਪਏ ਆ, ਨਾਗ ਦੇ ਵੀ ਪਏ ਆ, ਤੇ ਮੈਂ ਇਹਦੇ ਉੱਤੇ ਰੱਖ ਕੇ ਕਹਿੰਦਾ ਵੀ ਇਹ ਤੋਂ ਗੱਭਣ ਕਰਵਾਤੀ ਜੀ।
ਆ ਕਿੰਨੇ ਸਟਰਾ ਹਰ ਇੱਕ ਘਰੇ ਪਏ ਹੁੰਦੇ ਆ, ਜਿਹੜਾ ਮਰਜ਼ੀ ਕਹਿ ਦੇ। ਹੂੰ
ਮੁੱਲ ਮੈਂ ਅੱਜ ਪੰਜਾਹ ਦੀ ਕਿਹਾ ਦੇਣੀ ਆ, ਮੈਂ ਸੱਠ ਕਰ ਦੇਣਾ ਸੀ, ਪਰ ਰੱਬ ਅੱਗੇ ਤਾਂ ਨਹੀਂ ਝੂਠ ਬੋਲਿਆ ਜਾਣਾ ਲੋਕਾਂ ਅੱਗੇ ਤਾਂ ਬੋਲ ਲਾਂਗੇ।
ਬਿਲਕੁਲ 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 ਜੀ।
ਤੇ ਪਰ ਇਹ ਮੈਂ ਇਹਦੀ ਵੇਟ ਇਹੀ ਕਰੀ ਜਾਂਦਾ ਵੀ ਇਹ ਪਰਸੋਂ ਬੋਲੀ ਆ, ਮੇਰੇ ਕੋਲੇ ਵੀਡੀਓ ਪਈ ਆ।
ਹੂੰ
ਮੈਂ ਉਹਨਾਂ ਟਾਈਮ ਨਹੀਂ ਇਹਨੂੰ ਮੰਨ ਲਓ ਟੀਕਾ ਭਰਾਉਣਾ, ਮੈਂ ਕਹਿੰਦਾ ਵੀ ਹਫ਼ਤੇ 'ਚ ਡੈਂਗ ਪਵੇ, ਜਦੋਂ ਡੈਂਗ ਪਈ ਫੇਰ ਇਹ ਸਾਹ ਨਾਲ ਵੇਟ ਕਰਾ ਦੇ,
ਬਿਲਕੁਲ। ਹੂੰ ਤੇ ਰਹਿਣੀ ਵੀ ਫਿਰ ਹੰਡਰਡ ਪਰਸੈਂਟ ਸ਼ੋਰ ਹੁੰਦੀ ਆ, ਕਿਉਂਕਿ ਗੂੰਗਾ ਜਿਹੜਾ ਇਹ ਹੁੰਦਾ ਜਾਂ ਬਈ ਮਾੜੀਆਂ ਮੋਟੀਆਂ ਤਾਰਾਂ ਕਰਕੇ ਕੱਚੀ ਸ਼ੀਟ ਆ, ਉਹਦੇ 'ਚ ਪਸ਼ੂ ਫਿਰ ਫਿਰ ਜਾਂਦਾ, ਰਿਪੀਟ ਹੁੰਦਾ।
ਹੰਡਰਡ ਪਰਸੈਂਟ ਰਹਿਣੀ ਰਹਿਣੀ ਆ। ਫਿਰ ਫਿਰ ਜਾਂਦਾ ਫਿਰ ਜਾਂਦਾ ਵੀਰ। ਆਪਣੇ ਲੋਕੀ ਬਾਹਲੇ ਇਹ ਗਲਤੀ ਕਰਦੇ ਆ, ਮੇਰੇ ਨਾਲ ਕਈ ਜੁੜੇ ਆ, ਮੈਂ ਦੱਸ ਵੀ ਦਿੰਦਾ ਤੁਹਾਡੇ ਚੈਨਲ ਤੇ, ਕਈ ਮੇਰੇ ਨਿਊਜ਼ ਰਾਜ ਫਾਰਮ ਤੇ ਵੀਡੀਓ ਦੇਖਦੇ ਆ।
ਹਾਂ ਹਾਂ
ਮਾੜਾ ਜਿਹਾ ਪਾਣੀ ਰਾਤ ਨੂੰ ਗੇਰਤਾ ਨਾ ਮੱਝ ਦੇ, ਤੜਕੇ ਦਿਨ ਚਾਹ ਨਹੀਂ ਪੀਂਦੇ ਪਤੰਦਰ ਫੋਨ ਲਾ ਲੈਣਗੇ ਡਾਕਟਰ ਨੂੰ, ਬਾਈ ਆ ਜਾ ਝੋਟੀ ਬੋਲ ਪਈ।
ਹਾਂ ਹੂੰ ਹੂੰ ਅੱਠ ਅੱਠ ਤੋਂ ਦਸ, ਦਸ ਤੋਂ ਬਾਰਾਂ ਘੰਟੇ, ਬਿਲਕੁਲ।
ਘੱਟੋ ਘੱਟ ਝੋਟੀ ਨੂੰ ਬਾਰਾਂ ਘੰਟੇ ਵੇਟ ਕਰੋ ਕੀ ਕਰਦੀ ਆ, ਹੱਦ ਦਾ ਅਠਾਰਾਂ ਘੰਟੇ ਵੇਟ ਕਰੋ, ਅਠਾਰਾਂ ਘੰਟਿਆਂ ਬਾਅਦ ਵੇਖੋ ਵੀ ਇਹ ਕੀ ਕਰਦੀ ਹੈ, ਫੇਰ ਭਰਾਓ ਸੀਮਨ ਲਵਾਓ, ਨਹੀਂ ਤਾਂ ਨਾ ਲਵਾਓ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਕਿਉਂਕਿ ਪਸ਼ੂ ਨੂੰ ਪਹਿਲਾਂ ਜਿਵੇਂ ਹੁਣ ਪਹਿਲਾਂ ਝੋਟੀਆਂ ਇਹਨਾਂ ਨੂੰ ਪਹਿਲਾਂ ਮੈਂ ਡਿੰਗ ਡਿੰਗਣ ਦੇਊਂਗਾ ਵੀ ਇਹ ਮੂੰਹੋਂ ਬੋਲਣ, ਵੀ ਜੇ ਡਿੰਗ ਪਈਆਂ ਫੇਰ ਤਾਂ ਬਈ ਜੀ ਭਲਾ ਇੱਕ ਜੰਪ ਲੱਗ ਜੇ ਝੋਟੀ ਦੇ, ਇੱਕੋ ਜੰਪ ਤੇ ਰਹਿਣਾ ਹੀ ਰਹਿਣਾ ਇਹਨੇ।
ਬਸ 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 ਰਹਿਣਾ ਹੀ ਰਹਿਣਾ ਜੀ।
ਹਾਂ, ਇੱਕੋ ਜੰਪ ਤੇ ਰਹੂਗੀ ਝੋਟੀ, ਮੇਰੀ ਗਾਰੰਟੀ ਆ ਇਹ।
ਬਿਲਕੁਲ।
ਹਾਂ,
ਲਓ ਵੀ ਦੋਸਤੋ, ਇਹ ਵਿਚਾਰ ਬਾਈ ਅਮਰਦੀਪ ਸਿੰਘ ਢਿੱਲੋਂ ਦੇ ਆ, ਠੀਕ ਆ। ਤੇ ਨਾਲ ਜਿਹੜੇ ਦੋਸਤੋ ਪਸ਼ੂ ਵੀ ਵਿਕਾਊ ਆ ਤੇ ਨਾਲ ਕੁਝ ਵਿਚਾਰ।
ਹੁਣ ਬਾਈ ਜੀ ਹੁਣੀ ਚਾਰ ਜਣੇ ਆਏ ਆ, ਕੋਈ ਝੋਟੀ ਖੁਰਲੀ 'ਚ ਚੜੀ ਆ, ਕੋਈ ਲੱਛ ਲੱਛ ਕੀਤਾ ਕਿਸੇ ਨੇ, ਓਪਰਾ ਕੀਤਾ?
ਹਾਂਜੀ ਬਿਲਕੁਲ ਜੀ। ਕੋਈ ਪਤਾ ਹੀ ਨਹੀਂਗਾ, ਬੰਦੇ ਦਸ ਕੋਲੇ ਤੁਰੇ ਫਿਰਦੇ ਆਪਣੇ ਵੀਰ, ਪੰਜ ਚਾਰ ਤੁਰੇ ਫਿਰਦੇ ਆਪਾਂ, ਮੈਂ ਵੀ ਮੇਰੇ ਸਮੇਤ ਵੀ।
ਹਾਂ ਆ ਪੰਜ, ਹਾਂ ਪੰਜ ਚਾਰ ਤੁਰੇ ਫਿਰਦੇ ਆ, ਝੋਟੀਆਂ ਵੇਖਦੀਆਂ ਖੜੀਆਂ ਆਰਾਮ ਨਾਲ ਗਾਲਾਂ ਕਰੀ ਜਾਂਦੀਆਂ।
ਬਸ ਬਸ।
ਇਹ ਕਰਤੂਤਾਂ ਹੁੰਦੀਆਂ ਸੰਧੂ ਸਾਹਿਬ, ਇਹ ਲੱਛਣ ਹੁੰਦੇ ਆ Nili ਰਾਵੀ ਦੇ।
ਹਾਂ
ਲਾਣਾ ਘਰਾਣਾ ਬੋਲਦਾ ਬਹੂ ਚੋਂ, ਲਾਣਾ ਘਰਾਣਾ ਕਰਕੇ ਹੀ ਚੱਲਦਾ ਕੰਮ ਇਹ ਸਾਰਾ।
ਠੀਕ ਆ। ਤੇ ਢਿੱਲੋਂ ਭਾਈ, ਇੱਕ ਜਿਹੜੇ ਸੰਪਰਕ ਨੰਬਰ ਮੈਂ ਦੱਸ ਵੀ ਦਿੱਤੇ ਆ, ਤਾਂ ਤੁਸੀਂ ਵੀ ਜ਼ਬਾਨੀ ਦੱਸ ਦਿਓ।
ਹਾਂਜੀ, ਚੁਰਾਸੀ ਦੋ ਸੌ ਛਿਹੱਤਰ ਇਕਤਾਲੀ ਜ਼ੀਰੋ ਤੀਹ, ਚੁਰਾਸੀ ਦੋ ਸੌ ਛਿਹੱਤਰ ਇਕਤਾਲੀ ਜ਼ੀਰੋ ਤੀਹ ਵੀਰੇ।
ਹਾਂਜੀ ਹਾਂਜੀ ਠੀਕ ਆ।
ਹਾਂਜੀ, ਬਾਕੀ ਉਹ ਬਾਹਰ ਬੱਚੇ ਤੈਨੂੰ ਜ਼ਰੂਰ ਵਿਖਾ ਦੀ, ਜੇ ਕੋਈ ਲੈਣਾ ਚਾਹੇ ਕੈਮਰਾ ਮਾਰ ਦੇ, ਜੇ ਕਿਸੇ ਦੇ ਪਸੰਦ ਆਏ ਆਪਾਂ ਦੇ ਦਾਂਗੇ।
ਤੇ ਹਾਂ ਆ ਜਾਓ ਦੋਸਤੋ, ਬੱਚੇ ਇਹਨਾਂ ਵੱਡੀਆਂ ਝੋਟੀਆਂ ਕੱਟੀਆਂ ਤੋਂ ਇਲਾਵਾ ਤਿੰਨ ਬੱਚੇ ਹੋਰ ਆ। ਇੱਕ ਚੌਦਾਂ ਸੱਤਰ ਦਸ ਦਾ ਕੱਟਾ,
ਆਹ ਕੱਟਾ ਚੌਦਾਂ ਸੱਤਰ ਦਸ ਦਾ ਵੀਰ, ਆਹ ਲక్ష్ਮੀ ਡੇਅਰੀ ਫਾਰਮ ਹੈ ਕੋਹੀ ਤੋਂ ਸਾਂਝ ਕੱਟੀ ਆ,
ਹਾਂ ਇਹ ਐਲ ਡੀ ਐਫ ਦੀ ਕੱਟੀ ਆ ਗਈ ਹੈ, ਠੀਕ ਹੈ, ਐਲ ਡੀ ਐਫ ਦੀ ਕੱਟੀ ਆ। ਤੇ ਇੱਕ ਜਿਹੜਾ ਦੋਸਤੋ ਮੇਲ ਕਾਫ ਆ ਪਿਸਟਲ ਦਾ, ਠੀਕ ਆ, ਡਾਇਰੈਕਟ ਕ੍ਰੋਸਿੰਗ ਦਾ, ਠੀਕ ਆ ਜੀ, ਬੱਚਾ ਹੈਗਾ ਪਿਸਟਲ ਦਾ, ਇਹ ਵੀ ਤੁਸੀਂ ਖਰੀਦ ਸਕਦੇ ਹੋ।
ਪਿਸਟਲ ਦਾ, ਇਹ ਡਾਇਰੈਕਟ ਕ੍ਰੋਸਿੰਗ ਦਾ।
ਇਹ ਤਿੰਨ ਕੁ ਮਹੀਨੇ ਦਾ ਜਿਹੜਾ ਦੋਸਤੋ ਪਿਸਟਲ ਦਾ ਕੱਟਾ, ਆਹ ਕੱਟੀ ਜਿਹੜੀ ਹੈਗੀ ਹੈ ਦੋਸਤੋ ਐਲ ਡੀ ਐਫ ਦੀ, ਇਹ ਚਾਰ ਕੁ ਮਹੀਨੇ ਦੇ ਨੀਅਰ ਅਬਾਊਟ ਆ। ਤੇ ਜਿਹੜੀ ਆਹ ਦੋਸਤੋ ਚੌਦਾਂ ਸੱਤਰ ਦਸ ਦਾ ਮੇਲ ਕਾਫ ਆ, ਇਹ ਵੀ ਤਕਰੀਬਨ ਕੋਈ ਤਿੰਨ ਤੋਂ ਚਾਰ, ਤਿੰਨ ਤਿੰਨ ਕੁ ਮਹੀਨੇ ਦਾ ਮੰਨ ਲਓ। ਸਿੰਗੀ ਸੁੰਗੀ ਹਜੇ ਅੱਧੀ ਅੱਧੀ ਇੰਚੀ ਘੱਟੋ ਘੱਟ ਮੱਥੇ ਚੋਂ ਨਿਕਲੀ ਆ ਬਾਹਰ, ਵੇਖੋ ਆਹ ਸਿਰੋਂ ਹਜੇ ਅੱਧੀ ਅੱਧੀ ਇੰਚੀ ਸਿੰਗੀ ਬਾਹਰ ਹੀ ਆਈ ਆ, ਹਜੇ ਵਾਲਾਂ ਦੇ ਵਿੱਚ ਲਕੋਈ ਲਕੋਵੀਂ ਆ। ਤੇ ਇਹਨਾਂ ਦਾ ਖਾਸ ਤੌਰ ਤੇ ਮੁੱਲ ਜਿਹੜਾ ਦੋਸਤੋ, ਤੁਸੀਂ ਫੋਨ ਨੰਬਰ ਜਿਹੜੇ ਲਗਾਤਾਰ ਸਕਰੀਨ ਤੇ ਚੱਲ ਰਹੇ ਆ, ਜੋੜੀ ਖਰੀਦਣੀ ਆ, ਤਿੰਨੇ ਲੈ ਕੇ ਜਾਣੇ ਆ ਜਾਂ ਜੋੜੀ ਦਾ ਸੌਦਾ ਮਾਰਨਾ, ਉਹ ਤੁਹਾਡੇ ਤੇ ਡਿਪੈਂਡ ਆ। ਨੰਬਰ ਆਪਾਂ ਤਾਂ ਹੀ ਦਈਦਾ ਵੀ ਕੋਈ ਭੈਣ ਭਰਾ, ਕੋਈ ਫਾਰਮਰ ਵੀਰ, ਕੋਈ ਕਿਸਾਨ ਵੀਰ ਸੰਪਰਕ ਕਰਕੇ ਖਰੀਦ ਲੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਿਹੜੇ ਜ਼ਰੂਰ ਦੋਸਤੋ ਕਰਦਿਆ ਕਰੋ, ਕਿਉਂਕਿ ਹੋਰ ਨਵੇਂ ਫਾਰਮਰ ਆ ਜਿਹੜੇ ਆਪਣੇ ਨਾਲ ਜੁੜੇ ਆ ਚਾਹੇ ਨਹੀਂ ਜੁੜੇਗੇ, ਉਹਨਾਂ ਤੱਕ ਜਿਹੜੀ ਵੀਡੀਓ ਪਹੁੰਚ ਸਕੇ। ਤੇ ਜੇਕਰ ਕਿਸੇ ਵੀਰ ਨੇ ਕੋਈ ਐਨੀਮਲ ਜਾਂ ਝੋਟੀ ਕੋਈ ਕੱਟੀ ਖਰੀਦਣੀ ਆ ਜਾਂ ਮੱਝ ਖਰੀਦਣੀ ਆ, ਗਾਂ ਖਰੀਦਣੀ ਆ, ਉਹ ਖਰੀਦ ਸਕੇ। ਵੀਡੀਓ ਜਿਹੜੀ ਦੋਸਤੋ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ, ਠੀਕ ਆ ਜੀ। ਇੰਨੀ ਸਪੋਰਟ ਜਿਹੜੀ ਆ ਤੁਹਾਡੀ ਬਹੁਤ ਜ਼ਿਆਦਾ, ਠੀਕ ਹੈ ਜੀ, ਮਾਇਨੇ ਰੱਖਦੀ ਆ ਆਪਣੇ ਲਈ, ਇੰਨੀ ਬਹੁਤ ਜ਼ਿਆਦਾ ਸਪੋਰਟ ਆ। ਤੇ ਢਿੱਲੋਂ ਬਾਈ, ਹੋਰ ਇਸ ਤੋਂ ਇਲਾਵਾ ਵੀਰ?
ਬਸ ਇਸ ਤੋਂ ਇਲਾਵਾ ਮੈਂ ਇਹੀ ਕਹਿਣਾ ਚਾਹਣਾ ਵੀਰ ਕਿ ਡੰਗਰ ਮੇਰੇ ਤੋਂ ਲਓ ਜਾਂ ਕਿਸੇ ਤੋਂ ਲਓ, ਡੰਗਰ ਗੱਲਾਂ 'ਚ ਆ ਕੇ ਨਾ ਲਓ, ਡੰਗਰ ਦੇ ਕੋਲੇ ਆਓ, ਕਿਉਂਕਿ ਤੁਹਾਡਾ ਪੈਸਾ ਬੜਾ ਕੀਮਤੀ ਆ।
ਬਿਲਕੁਲ ਬਿਲਕੁਲ।
ਵੀਰ ਹੁਣ ਦਾਤੇਵਾਸ ਤੋਂ ਬੁਢਲਾਡੇ ਤੋਂ ਆਏ ਆ, ਮੇਰਾ ਇਹਨਾਂ ਨਾਲ ਇੰਨਾ ਪਿਆਰ ਆ, ਮੈਂ ਉਵੇਂ ਵੀ ਭੇਜ ਸਕਦਾ ਸੀ।
ਹੂੰ ਹੂੰ ਹੂੰ
ਕੱਟੀਆਂ ਨਾ ਮੰਨ ਲਓ ਮੈਨੂੰ ਜੇ ਫੋਨ ਤੇ ਕਹਿ ਦਿੰਦੇ ਮੈਂ ਭੇਜ ਦਿੰਦਾ, ਪਰ ਉਹ ਚੀਜ਼ ਮੈਂ ਮੰਨ ਲਓ ਇਹਨਾਂ ਨੂੰ ਬਿਆਨ ਨਹੀਂ ਕਰ ਸਕਦਾ ਸੀ ਜਿਹੜੀ ਇਹਨਾਂ ਨੇ ਹੁਣ ਅੱਖੀਂ ਵੇਖ ਲੈਣੀ ਆ।
ਹੂੰ ਬਿਲਕੁਲ।
ਡੰਗਰ ਦੇ ਕੋਲੇ ਜਾਓ, ਦੁੱਧ ਵਾਲਾ ਡੰਗਰ ਚੋ ਕੇ ਲਓ, ਗੱਭਣ ਪਸ਼ੂ ਜੇ ਲੈਣਾ ਵਾ ਆਪਦੀ ਸਮਝ ਨਾਲ ਲਓ ਵੀ ਇਹ ਕਿੰਨੀ ਕੁ ਕਰਤੂਤ ਦਾ ਮਾਲਕਣ ਆ।
ਹੂੰ ਬਿਲਕੁਲ।
ਜ਼ਿਆਦਾਤਰ ਮੈਂ ਵੀਡੀਓ 'ਚ ਇਹੀ ਵੇਖੀ ਜਾਂਦਾ, ਚਲੋ ਮੈਂ ਤਾਂ ਦੁੱਧ ਵਾਲਾ ਡੰਗਰ ਲਿਆਉਂਦਾ ਨਹੀਂ, ਮੇਰੀ ਤਾਂ ਘਰ ਦੀ ਝੋਟੀ ਮੈਂ ਵੇਚਤੀ, ਚਲੋ ਮੈਂ ਉਹ ਝੋਟੀ ਲਈ ਸੀ ਮੰਨ ਲਓ, ਪਰ ਚੱਕਰ ਇਹ ਬਣ ਜਾਂਦਾ ਵੀਰ ਵੀ ਲੋਕੀ ਕਰਦੇ ਕੁਛ ਹੋਰ ਆ, ਨਿਕਲਦਾ ਕੁਛ ਹੋਰ ਆ।
ਹੂੰ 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 ਬਿਲਕੁਲ।
ਠੱਗੀ ਤੋਂ ਬਚੋ, ਕਾਹਲੇ ਨਾ ਪਿਆ ਕਰੋ। ਅੱਜ ਵੀਡੀਓ ਮੰਨ ਲਓ ਮੈਂ ਪਾਤੀ ਆ, ਕਾਹਲੇ ਨਾ ਪਾਓ, ਹੋਰ ਵੀਡੀਓ ਆ ਜਾਣੀ ਆ, ਉਹ ਉਹ ਕੱਟੀ ਕੀਤੀ ਜੀ ਵੀਡੀਓ ਆ ਜਾਣੀ ਆ, ਵੀਡੀਓ ਤਾਂ ਤੁਰੀਆਂ ਹੀ ਆਉਣੀਆਂ।
ਹੂੰ ਬਿਲਕੁਲ ਬਿਲਕੁਲ।
ਉਦੋਂ ਲਓ, ਕੋਲੇ ਜਾ ਕੇ ਖੜੋ ਡੰਗਰ ਦੇ, ਮਿਣ ਕੇ ਪੂਰਾ ਦੇਖੋ ਵੀ ਇਹਦੀ ਹਾਈਟ ਕਿੰਨੀ ਆ, ਲੈਂਥ ਕਿੰਨੀ ਆ, ਆਰਡਰ ਕੀ ਆ, ਮੰਨ ਲਓ ਦੋਂਦੀ ਆ, ਖੀਰੀ ਆ, ਉਮਰ ਕਿੰਨੀ, ਸਾਰਾ ਕੁਝ ਤਸੱਲੀ ਕਰੋ।
ਕੋਲੇ ਜਾ ਕੇ, ਕੋਲੇ ਜਾ ਕੇ। ਬਿਲਕੁਲ ਬਿਲਕੁਲ।
ਇੱਕ ਹੁਣ ਸਿਸਟਮ ਚੱਲਿਆ, ਕਈ ਵੀਰ ਕਹਿੰਦੇ ਆ ਮੰਨ ਲਓ ਵੀ ਪਸ਼ੂ ਜਿਹੜਾ ਵਾ ਵੀਰ ਅਗਲੇ ਨੇ ਦੁੱਧ ਇੰਨਾ ਦੱਸਿਆ ਹੀ ਇੰਨਾ, ਕੁਛ ਸੇਵਾ ਤੇ ਵੀ ਡਿਪੈਂਡ ਆ।
ਹੂੰ
ਉਹ ਜਾ ਕੇ ਫੀਡ ਛੱਡ ਦੇਵੇ, ਜਾ ਕੇ ਦੁੱਧ ਉਹਨੇ ਬੈਕ ਮਾਰਨਾ ਹੀ ਮਾਰਨਾ।
ਹੂੰ ਹੂੰ
ਕੱਲਾ ਵਪਾਰੀ ਤੇ ਵੀ ਨਾ ਚੜੀ ਜਾਇਆ ਕਰੋ, ਆਪ ਦਾ ਵੀ ਵੇਖਿਆ ਕਰੋ, ਜਾਂ ਵਪਾਰੀ ਨੂੰ ਕਿਹਾ ਪੁੱਛਿਆ ਕਰੋ ਕੀ ਪਾਉਣੇ ਉਹ ਪਾਇਆ ਕਰੋ, ਇਹ ਚੀਜ਼ਾਂ ਜ਼ਰੂਰ ਆ।
ਬਸ ਬਸ। ਇਹ ਚੀਜ਼ਾਂ ਜਿਹੜੀਆਂ ਤੁਸੀਂ ਦੋਸਤੋ ਨੋਟ ਜ਼ਰੂਰ ਕਰ ਲਿਓ, ਠੀਕ ਆ। ਕੱਟੀ ਤੋਂ ਲੈ ਕੇ ਵੱਡੀ ਮੱਝ, ਕੋਈ ਗਾਂ ਵੈੜ ਖਰੀਦਣੀ ਨਾ, ਤੇ ਜਿੰਨਾ ਚਿਰ ਤੁਸੀਂ ਆਨਲਾਈਨ ਖਰੀਦਦੇ ਹੋ ਉਨਾ ਚਿਰ ਧੋਖਾ ਵੀ ਹੁੰਦਾ ਰਹੂਗਾ। ਜਿੰਨੇ ਤੱਕ ਘਰੇ ਆ ਕੇ ਦੋ ਟਾਈਮ ਦੀ, ਮੇਰਾ ਕਹਿਣ ਦਾ ਮਤਲਬ ਮੈਂ ਤਾਂ ਦੋਸਤੋ ਹਰ ਵੀਡੀਓ 'ਚ ਕਹਿੰਦਾ ਨਾ ਵੀ ਜੇਕਰ ਮੱਝ ਕੋਈ ਸੂਈ, ਵੈੜ ਸੂਈ, ਦੋ ਤੋਂ ਤਿੰਨ ਵਾਰੀ ਚਾਰ ਡੰਗ ਚੁਆਈ ਕਰ ਲਓ। ਰਹਿਣ ਦਾ ਪ੍ਰਬੰਧ ਹਰ ਇੱਕ ਵਪਾਰੀ ਦੇ ਘਰੇ ਹੁੰਦਾ, ਕੋਈ ਭੈਣ ਭਰਾ ਹੁੰਦਾ, ਜੇ ਕਿਸੇ ਨੇ ਖਰੀਦਣੀ ਹੈ ਚੀਜ਼, ਮਾਣ ਸਤਿਕਾਰ ਹੁੰਦਾ, ਰੋਟੀ ਚਾਹ ਪਾਣੀ ਦੋਸਤੋ ਹਰ ਇੱਕ ਵੀਰ ਦਿੰਦਾ, ਕੋਈ ਵੱਡੀ ਗੱਲ ਨਹੀਂ। ਸੇਵਾ ਕਰਨਾ ਕੋਈ ਵੱਡੀ ਗੱਲ ਨਹੀਂ ਹੁੰਦੀ ਕਿ ਹਰ ਇੱਕ ਭੈਣ ਭਰਾ ਪੂਰਾ ਉਤਰਦਾ ਆਪਦੇ ਕੰਮ ਵੱਲੋਂ। ਤੇ ਕਿਸੇ ਥਾਂ 'ਤੇ ਜਾ ਕੇ ਤਸੱਲੀ ਕਰਨੀ ਤੁਹਾਡਾ ਫਰਜ਼ ਬਣਦਾ, ਹੱਕ ਬਣਦਾ। ਪੈਸੇ ਖਰਚ ਕਰਨੇ ਆ, ਜੇਬ 'ਚੋਂ ਤੁਸੀਂ ਦੇ ਕੇ ਜਾਣੇ ਆ ਪੈਸੇ, ਤਸੱਲੀ ਜ਼ਰੂਰ ਕਰ ਲਿਆ ਕਰੋ। ਪਿੱਛੇ ਖੜ੍ਹ ਕੇ ਪਸ਼ੂ ਨੂੰ ਦੇਖ ਲਿਆ ਕਰੋ ਵੀ ਕੀ ਥੱਲੇ ਹੈਗਾ ਪਸ਼ੂ ਦੇ, ਠੀਕ ਆ, ਜਿਹੜਾ ਮਿਲਕਿੰਗ ਵਾਲਾ ਖਾਸ ਤੌਰ 'ਤੇ। ਬਾਕੀ ਝੋਟੀਆਂ ਜਿਵੇਂ ਦੀਆਂ ਅੱਜ ਤੁਹਾਨੂੰ ਦਿਖਾਈਆਂ ਨੇ, ਇਹੋ ਜਿਹੀਆਂ ਝੋਟੀਆਂ ਮਗਰ ਖੜ੍ਹ ਕੇ ਵੀ ਤੁਸੀਂ ਵੇਖ ਸਕਦੇ ਹੋ ਵੀ ਯਾਰ ਝੋਲੀਆਂ ਅੱਜ ਕੀ ਕਿਵੇਂ ਦੀ ਕਰਤੂਤ ਦੀਆਂ ਮਾਲਕਣਾਂ, ਜੇਕਰ ਬਣ ਕੱਲ੍ਹ ਬਣ ਗਈਆਂ ਤੇ ਨਿੱਤਰਨ ਤੋਂ ਬਾਅਦ ਕਿਹੋ ਜਿਹੇ ਹਵਾਨੇ ਤੇ ਲੇਵੇ ਬਣਾ ਕੇ ਤਿਆਰ ਕਰਨਗੀਆਂ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਠੀਕ ਆ ਬਾਈ ਢਿੱਲੋਂ,
ਓਕੇ ਭਰਾ, ਮੇਰੇ ਵੱਲੋਂ rajsandhu farming ਨਾਲ ਜੁੜੇ ਜਿਹੜੇ YouTube ਤੇ ਜਾਂ Facebook page ਤੇ ਵੀ ਜੁੜੇ ਆ, ਉਹਨਾਂ ਨੂੰ ਸਤਿ ਸ੍ਰੀ ਅਕਾਲ ਆ। ਤੇ ਵੱਧ ਤੋਂ ਵੱਧ ਵੀਰ ਦੀ ਸਪੋਰਟ ਕਰੋ, ਤੁਹਾਡੇ ਸਪੋਰਟ ਕਰਕੇ ਚੈਨਲ ਵੀਰ ਦਾ ਹੁਣ ਪੰਜਾਹ ਹਜ਼ਾਰ ਦੇ ਨੇੜੇ ਜਾਣ ਵਾਲਾ, ਤੇ ਇਹਨੂੰ ਆਪਾਂ ਹੌਲੀ ਹੌਲੀ ਲੱਖ ਤੇ ਲਿਜਾਣਾ ਵਾ। ਜਿੱਦਣ ਆਪਾਂ ਨੂੰ ਮੰਨ ਲਓ ਗੋਲਡਨ ਬਟਨ ਆ ਗਿਆ, ਸਿਲਵਰ ਬਟਨ ਆ ਗਿਆ, ਉਦਣ ਜ਼ਰੂਰ ਬਾਈ ਤੋਂ ਪਾਰਟੀ ਵੀ ਲਵਾਂਗੇ ਤੇ ਬਹਿ ਕੇ ਤੁਹਾਡੇ ਨਾਲ ਉਦਣ ਲਾਈਵ ਫੇਰ ਐਵੇਂ ਹੀ ਕਰਾਂਗੇ। ਜਿੱਦਣ ਇਹ ਵਾਅਦਾ ਜ਼ਰੂਰ ਆ, ਜਿੱਦਣ ਲੱਖ ਹੋ ਗਿਆ ਆਪਣਾ, ਇੱਕ ਵਧੀਆ ਪਾਰਟੀ ਕਰਾਂਗੇ, ਮੇਰੇ ਵੱਲੋਂ ਕਰਾਂਗੇ, ਇਹ ਵੀ ਵਾਅਦਾ ਰਿਹਾ ਸੰਧੂ ਨੂੰ ਆਪਾਂ ਕਰਾਂਗੇ।
ਚਲੋ ਮਿਹਰਬਾਨੀ, ਮਿਹਰਬਾਨੀ, ਮਿਹਰਬਾਨੀ ਭਰਾ, ਸਾਰੇ ਸਾਰੇ ਵੀਰਾਂ ਦੇ ਸਹਿਯੋਗ ਨਾਲ ਆ ਦੋਸਤੋ, ਠੀਕ ਆ। ਅਸੀਂ ਬੇਸ਼ੱਕ ਸੜਕਾਂ 'ਤੇ ਤੁਰੇ ਫਿਰਦੇ ਹਾਂ, ਤੁਹਾਡੇ ਤੁਹਾਨੂੰ ਪਸ਼ੂ ਦਿਖਾਉਣੇ ਫਿਰਦੇ ਹਾਂ, ਤੁਹਾਡੀ ਸਪੋਰਟ ਕਰਕੇ ਸਾਰਾ ਕੁਛ ਆ। ਤੁਸੀਂ ਇੰਨੀ ਸਪੋਰਟ ਕਰਦੇ ਹੋ, ਤੁਹਾਡੇ ਕਰਕੇ ਨਾ ਜਿਹੜਾ ਇੱਕ ਐਪਰੀਸ਼ੀਏਟ ਹੋਈਦਾ ਵੀ ਇੱਕ ਉਤਸ਼ਾਹ ਮਿਲਦਾ ਵੀ ਕੰਮ ਕਰੀਏ। ਸਵੇਰੇ ਉੱਠ ਕੇ ਚਾਹ ਪੀਣ ਤੋਂ ਬਾਅਦ ਵੀ ਚਲੋ ਵਾਹਿਗੁਰੂ ਕਹਿ ਕੇ ਸੱਚੇ ਪਾਤਸ਼ਾਹ ਦਾ ਨਾਮ ਲੈ ਕੇ ਇੱਕ ਸ਼ੁਰੂਆਤ ਕਰਦੇ ਹਾਂ, ਤੇ ਇਹ ਸ਼ੁਰੂਆਤ ਨੂੰ ਜਿਹੜੇ ਚਾਰ ਚੰਦ ਤੇ ਭਾਗ ਜਿਹੜੇ ਦੋਸਤੋ ਫਲ ਤੁਸੀਂ ਦੇਣਾ ਹੈਗਾ, ਠੀਕ ਆ ਜੀ। ਸਾਡਾ ਕੰਮ ਤਾਂ ਜਿਹੜਾ ਦੋਸਤੋ ਹੈਗਾ ਵਰਕ ਕਰੀ ਜਾ, ਬਾਕੀ ਤੁਹਾਨੂੰ ਪਸ਼ੂ ਚੰਗੇ ਵੀ ਮਿਲਦੇ ਆ, ਕਿਸੇ ਨੂੰ ਹੌਲਾ ਪਸ਼ੂ ਵੀ ਪੈ ਜਾਂਦਾ। ਤੇ ਜਿਹੜਾ ਦੋਸਤੋ ਗੁਸਤਾਖੀ ਮਾਫ, ਆਪਣੀ ਤਸੱਲੀ ਜਿਹੜੀ ਆ ਦੋ ਟਾਈਮ ਤਿੰਨ ਟਾਈਮ ਜ਼ਰੂਰ ਕਰ ਲਿਆ ਕਰੋ।
ਠੀਕ ਹੈ ਜੀ। ਇੰਨਾ ਕੁਛ ਜਿਹੜਾ ਦੋਸਤੋ ਕਹਿੰਦੇ ਹੋਏ ਆਪਾਂ ਥੋੜ੍ਹਾ ਜਿਹਾ ਮਾਫੀ ਮੰਗਦੇ ਹਾਂ, ਖਿਮਾ ਦੇ ਜਾਚਕ ਹਾਂ, ਕੋਈ ਵੱਧ ਘੱਟ ਗੱਲ ਕਹੀ ਗਈ ਹੋਵੇ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਹੈਲੋ, ਹਾਂਜੀ ਭਾਜੀ।